ਬੜਾ ਢੇਡ ਦਾ ਕੈਰੈਕਟਰ ਸੀ ਬਾਈ ਦਾ ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ ਜਦੋਂ ਭਾਜੀ ਇਦਾਂ ਹੁੰਦਾ ਨਾ ਜਿਵੇਂ ਥੋੜਾ ਬਿਲਨ ਦਾ ਰੋਲ ਰਿਹਾ ਤੁਹਾਨੂੰ ਸੂਟ ਵੀ ਉਹੀ ਕਰਦੇ ਨੇ ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ ਨਹੀਂ ਨਹੀਂ ਕਵੀਨ ਨਹੀਂ ਨਹੀਂ ਜ਼ਰਾ ਸੀ ਕਹਿਤਾ ਕਦੇ ਜਿਹੜਾ ਮੰਨ ਲਓ ਕਹਿੰਦਾ ਕੋਈ ਬਿਲਨ ਦੇ ਰੋਲ ਦੇ ਵਿੱਚ ਹੁੰਦੀ ਆ ਚਿਹਰੇ ਤੇ ਤੁਹਾਡੇ ਉਹੀ ਚਲਖਦੀ ਆ ਜੀ ਸੋਚ ਲਿਆ ਹੁਣ ਛੱਡ ਦੇ ਇਹਨੂੰ ਨਾ ਨਾ ਉਹਤੇ ਵੀ ਇਹ ਨਹੀਂ ਕਮਾਉਣਾ ਹਮ ਜੌਨ ਵਿਕਟਰ ਹਾਂਜੀ ਵੈਕਟਰ ਭਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ ਉਹ ਕਹਿੰਦਾ ਹਾਂ ਹਾਂਜੀ ਉਹ ਫਿਰ ਉਹਦਾ ਡਾਇਲੌਗ ਬੋਲਣਾ ਕੀ ਸੀ ਉਹਦਾ ਹਾਂਜੀ ਉਹਨਾਂ ਨੇ ਸ਼ਾਇਦ ਕੁਝ ਕੋਈ ਮਤਲਬ ਲਾਭਜ ਕਰੇ ਥੋੜਾ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲੋ ਤੁਸੀਂ ਕਹੇ ਸੀ ਉੱਥੇ ਵੀ ਇਹ ਨਹੀਂ ਕੰਮ ਆਉਣਾ ਉੱਥੇ ਵੀ ਇਹ ਨਹੀਂ ਕੰਮ ਆਉਣਾ ਕੀ ਸੀ ਤੇ ਬਹੁਤ ਘੱਟ ਲੋਕਾਂ ਨੂੰ ਇਹ ਵੀ ਪਤਾ ਵੀ ਅੱਜ ਦੇ ਜਿਹੜੇ ਇੰਡਸਟਰੀ ਦੇ ਵਿੱਚ ਕਿੰਗ ਨੇ ਜਿਹੜੇ ਬੱਬੂ ਮਾਨ ਸਾਹਿਬ ਉਹਨਾਂ ਨੂੰ ਮੂਹਰੇ ਲੈ ਕੇ ਆਣ ਵਾਲੇ ਤੁਸੀਂ ਵਧੀਆ ਐਕਸਪੀਰੀਅੰਸ ਸੀਗਾ ਇੱਕ ਮੈਂ ਤੇਜਿੰਦਰ ਸਿੰਘ ਮਾਨ ਨੂੰ ਬੱਬੂ ਮਾਨ ਬਣਦੇ ਦੇਖਿਆ ਬੱਲੇ ਬੱਲੇ ਸੋ ਜਲਵੇਸ਼ ਜੀ ਕਿਆ ਬਾਤ ਹੈ ਤੇ ਉਹ ਕਿਹੜੇ ਸਨ ਦੀ ਗੱਲ ਸੀ ਕਦੋਂ ਉਹ ਧਰਤੀ ਨੂੰ ਭਾਗ ਲੱਗੇ ਜਦੋਂ ਤੁਸੀਂ ਆਪਣੇ ਪੱਬਾਂ ਦੇ ਨਾਲ ਦੁਨੀਆ ਨਚਾਈ ਬੜਾ ਸੁਨਹਿਰੀ ਦੌਰ ਸੀਗਾ ਵੀਰੇ ਉਹ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ ਰਾਹ ਦੇ ਰੋੜਿਆਂ ਨੂੰ ਰਾਹੇ-ਰਾਹੇ ਪਹਿਣ ਦੇ ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ ਤੇ ਗੱਲ ਦੋਸਤੋ ਕਰਦਾ ਉਹਨਾਂ ਕਰੈਕਟਰਾਂ ਦੀ ਜਦੋਂ ਨਾਲ ਸ਼ੁਰੂਆਤ ਕਰਦੇ ਆ ਕਿਸੇ ਫਿਲਮ ਲਾਈਨ ਦੇ ਵਿੱਚ ਆਉਣਾ ਹੋਵੇ ਚਾਹੇ ਸੰਗੀਤ ਦੀ ਲਾਈਨ ਦੇ ਵਿੱਚ ਆਉਣਾ ਹੋਵੇ ਤਾਂ ਆਰਟਿਸਟਾਂ ਨੂੰ ਇੰਨੀ ਐ ਕਿ ਜ਼ਿਆਦਾ ਔਕੜ ਆਉਂਦੀਆਂ ਨੇ ਤੇ ਸ਼ਾਇਦ ਨਾ ਸੋਚ ਵੀ ਨਹੀਂ ਸਕਦੇ ਸੀ ਹੈਰਾਨ ਹੋ ਜਾਨੇ ਕਦੇ ਕਦੇ ਪਰ ਉਹਨਾਂ ਦੇ ਵਿੱਚੋਂ ਆਰਟਿਸਟਾਂ ਦੇ ਵਿੱਚੋਂ ਸਾਡੇ ਨਾਲ ਇੱਕ ਆਰਟਿਸਟ ਮੌਜੂਦ ਨੇ ਅੱਜ ਬਾਈ ਡੈਵੀ ਸਿੰਘ ਜੀ ਬਾਈ ਸੱਚੀ ਗੱਲ ਸੱਚੀ ਹੈ ਵੀਰੇ ਠੀਕ ਠਾਕ ਹੋ ਚੜਦੀ ਕਲਾ ਜੀ ਕੈਮ ਕੈਮ ਤੇ ਮੈਂ ਕਹਿੰਦਾ ਬਾਈ ਅਸੀਂ ਭਾਗ ਆਲੇ ਸਾਨੂੰ ਅੱਜ ਦਰਸ਼ਨ ਹੋਏ ਨੇ ਤੇ ਜੇ ਨਾ ਬਾਈ ਆਪਾਂ ਗੱਲ ਕਰੀਏ ਤੇ ਆਏ ਮੰਨ ਕੇ ਚੱਲ ਪਓ ਸਾਡੇ ਕੋਲ ਨਾ ਇੰਨੇ ਕਈ ਜਿਆਦਾ ਕਮੈਂਟ ਆਏ ਸੀਗੇ ਆਰਟਿਸਟ ਆਪਣੇੜੇ ਦੇਖ ਰਹੇ ਨੇ ਜਦੋਂ ਸਾਡੇ ਆਰਟਿਸਟਾਂ ਦੀ ਕੋਈ ਵੀਡੀਓ ਕਰਦੇ ਆਂ ਅਸੀਂ ਤੇ ਇੰਟਰਵਿਊ ਕਰਦੇ ਆਂ ਸਾਡੇ ਕੋਲ ਦਰਸ਼ਕਾਂ ਦੇ ਸਾਡੇ ਇੰਨੇ ਕ ਕਮੈਂਟ ਆਏ ਸੀ ਕਹਿੰਦੇ ਵੀ ਡੈਵੀ ਭਾਜੀ ਹੁਣ ਉਹਨਾਂ ਨੂੰ ਕਦੋਂ ਲੈ ਕੇ ਆ ਰਹੇ ਹੋ ਕੀ ਬੋਲੋ ਤੁਹਾਨੂੰ ਪਾਗ ਵੀਰੇ ਤੇ ਅਸੀਂ ਵੀ ਭਾਗਾਂ ਲੈ ਦੀ ਸਾਨੂੰ ਤੁਹਾਨੂੰ ਇੰਨੀ ਨੇੜਤਾ ਤੋਂ ਜਿਹੜਾ ਜਾਣਨ ਨੂੰ ਤੇ ਦੇਖਣ ਦਾ ਮੌਕਾ ਮਿਲਦਾ ਜੀ ਤੇ ਸਾਡੇ ਦਰਸ਼ਕ ਵੀ ਅੱਜ ਬੜੇ ਮੈਂ ਆਪਣੇ ਲਈ ਕਹੂੰਗਾ ਕਿ ਕਿਸ ਬੜੀ ਕਿਸਮਤ ਨਾਲ ਇਹ ਪਿਆਰ ਮਿਲਦਾ ਇਹ ਦੁਆਵਾਂ ਮਿਲਦੀਆਂ ਨੇ ਬਿਲਕੁਲ ਜੀ ਬਿਲਕੁਲ ਤਿਆਗੀ ਕਰਨਾ ਕਿ ਪਾਗਾਂ ਨਾਲ ਮੈਂ ਜੋ ਹੈ ਨਾ ਪਿਆਰ ਮਿਲ ਰਿਹਾ ਸਹੀ ਗੱਲ ਹੈ ਜੀ ਬਿਲਕੁਲ ਤੇ ਭਾਜੀ ਪਹਿਲਾਂ ਨਾ ਇੱਕ ਉਹ ਡਾਇਲੋਗ ਹੋ ਜਾ ਜੀ ਜਿਹੜਾ ਹਾਸਿਰ ਫਿਲਮ ਵਾਲਾ ਉਹ ਉੱਥੇ ਵੀ ਇਹ ਨਹੀਂ ਕੰਮ ਆਉਣਾ ਉਹ ਤਾਂ ਵੀ ਇਹ ਨਹੀਂ ਕੰਮ ਆਣਾ ਕੋਈ ਸੀ ਪੂਰਾ ਬੰਦਾ ਉਹ ਚ ਸੀਗਾ ਜਿਹੜਾ ਤੁਹਾਡਾ ਇਹ ਕੋੜਾ ਸ਼ੂਟਰ ਦਾ ਰੋਲ ਸੀਗਾ ਜਦੋਂ ਜੀ ਹਾਂਜੀ ਉਹ ਤੋਂ ਪਹਿਲਾਂ ਕੋਈ ਸੀਨ ਸੀ ਜਿਹੜਾ ਉੱਥੇ ਤੁਹਾਡੇ ਨਾਲ ਜਦੋਂ ਗੱਲ ਕਰਨ ਆਏ ਜੀ ਭਾਜੀ ਹੁਣੇ ਜਿਹੜੇ ਨਾਲ ਇੱਕ ਬਿਲਨ ਦੇ ਰੋਲ 'ਚ ਹੋਰ ਸੀਗੇ ਨਾਲ ਹਸਲਣ ਦੇ ਚਾਹੀਏ ਜਾਨ ਵਿਕਟਰ ਹਾਂਜੀ ਵੈਕਟਰ ਭਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ ਉਹ ਕਹਿੰਦਾ ਹਾਂ ਹਾਂਜੀ ਉਹ ਫਿਰ ਉਹਦਾ ਡਾਇਲੋਗ ਬੋਲਣਾ ਕੀ ਸੀ ਉਹਦਾ ਹਾਂਜੀ ਉਹਨਾਂ ਨੇ ਸ਼ਾਇਦ ਕੁਝ ਕੋਈ ਮਤਲਬ ਲਾਭ ਜ ਕਰੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲੋ ਤੁਸੀਂ ਕਹੇ ਸੀ ਕਿ ਉੱਥੇ ਵੀ ਇਹ ਨਹੀਂ ਕੰਮ ਆਉਣਾ ਤੇ ਵੀ ਨਹੀਂ ਕਮਾਉਣਾ ਹੈ ਕੀ ਸੀ ਇਹ ਬਹੁਤ ਤੇ ਉਹਨਾ ਭਾਜੀ ਤੁਹਾਨੂੰ ਦੱਸਦਾ ਮੈਂ ਸਾਡੇ ਦਰਸ਼ਕਾਂ ਨਾਲ ਹੀ ਪਹਿਲਾਂ ਖੁੱਲ ਕੇ ਗੱਲ ਹੋ ਜੇ ਇੱਕ ਵਾਰੀ ਤੇ ਮੈਂ ਤੁਹਾਨੂੰ ਅੱਜ ਦੱਸਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਕਿਉਂਕਿ ਭਾਜੀ ਦਾ ਨਾ ਗੈਟਅਪ ਜਿਹੜਾ ਚੇਂਜ ਹੁੰਦਾ ਰਹਿੰਦਾ ਨਾ ਕਈ ਫਿਲਮਾਂ ਦੇ ਵਿੱਚ ਭਾਜੀ ਨੇ ਬਿਨਾ ਬਾਲਾਂ ਤੋਂ ਰੋਲ ਵੀ ਕੀਤਾ ਤੇ ਕਈ ਫਿਲਮਾਂ ਦੇ ਵਿੱਚ ਸਰਦਾਰ ਬਣ ਕੇ ਵੀ ਕੀਤਾ ਪੱਗ ਦੇ ਨਾਲ ਕਿਉਂਕਿ ਬਹੁਤੇ ਲੋਕਾਂ ਨਾਲ ਕਨਫਿਊਜ਼ ਹੋ ਜਾਂਦੇ ਬੇ ਇਸ ਤਰ੍ਹਾਂ ਨਾ ਹਾਜ਼ਰ ਬਲੰਦੇ ਵਿੱਚ ਬਾਈ ਜੀ ਉਹਨਾਂ ਦਾ ਰੋਲ ਸੀਗਾ ਇੱਕ ਕੋੜਾ ਸ਼ੂਟਰ ਦਾ ਜੀ ਤੇ ਬੜਾ ਘੈਂਟ ਜਿਹਾ ਕੈਰੈਕਟਰ ਸੀ ਬਾਈ ਦਾ ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ ਜਦੋਂ ਭਾਜੀ ਐਦਾਂ ਹੁੰਦਾ ਨਾ ਜਿਵੇਂ ਥੋੜਾ ਬਿਲਨ ਦਾ ਰੋਲ ਰਿਹਾ ਤੁਹਾਨੂੰ ਸੂਟ ਵੀ ਉਹੀ ਕਰਦੇ ਨੇ ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ ਕਮਿਨਗੀ ਨਹੀਂ ਨਹੀਂ ਕਮਿਨਗੀ ਨਹੀਂ ਸਾਰਾ ਸੀ ਕਹਿ ਸਕਦੇ ਜਿਹੜਾ ਮੰਨ ਲਓ ਕਹਿੰਦੇ ਨਾ ਕਿ ਬਿਲਨ ਦੇ ਰੋਲ ਦੇ ਵਿੱਚ ਹੁੰਦੀ ਆ ਚਿਹਰੇ ਤੇ ਤੁਹਾਡੇ ਉਹ ਚੀਜ਼ ਝਲਕਦੀ ਆ ਜੀ ਪੂਰੀ ਜਿਵੇਂ ਇਹ ਗਿਣਮਿਆਂ ਦੇ ਲਈ ਬਣੇ ਨੇ ਜਿਵੇਂ ਅਮਰੀਕਪੂਰੀ ਸਾਹਿਬ ਸੀਗੇ ਉਹਨਾਂ ਦੇ ਲਈ ਵੀ ਕਹਿੰਦੇ ਵੀ ਸ਼ਾਇਦ ਜੇ ਉਹ ਹੀਰੋ ਦੇ ਰੂਪ ਚ ਆਉਂਦੇ ਸ਼ਾਇਦ ਉਹਨੇ ਕੰਮ ਜਾ ਬਣਾ ਹੁੰਦੇ ਜਿੰਨੇ ਉਹ ਬਿਲੰਦ ਦੇ ਰੂਪ ਦੇ ਵਿੱਚ ਹੋਏ ਸੀ ਬਾਕੀ ਮੇਰੇ ਆਈਡਲ ਵੀ ਨਹੀਂ ਉਹ ਬਿਲਕੁਲ ਜੀ ਬਿਲਕੁਲ ਤੇ ਸਰ ਨਾਲ ਨਾਲ ਮੈਂ ਇਹ ਗੱਲ ਕਰਦਾ ਜਦੋਂ ਆਪਾਂ ਜਦੋਂ ਤੁਸੀਂ ਹਸਰ ਫਿਲਮਾਂ ਦੇ ਵਿੱਚ ਕਰਿਆ ਸੀ ਰੋਲ ਜੇ ਤਾਂ ਕਦੇ ਰਿਸ਼ਤੇਦਾਰਾਂ ਨੇ ਜਾਂ ਫਿਰ ਦੋਸਤ ਮਿੱਤਰਾਂ ਨੇ ਭੈਣ ਭਰਾਵਾਂ ਨੇ ਕਦੇ ਇੱਕ ਕਮੈਂਟ ਵਾਜੀ ਕਰੀ ਸੀ ਵੀ ਯਾਰ ਫਿਲਮ ਚ ਤੇਰੇ ਕੁੱਟ ਪੈ ਗਈ ਹਾਂ ਜਿਹੜੇ ਬਹੁਤ ਤੁਹਾਡੇ ਨੇੜੇ ਦੇ ਦੋਸਤ ਹੁੰਦੇ ਨੇ ਜਾਂ ਰਿਸ਼ਤੇਦਾਰ ਹੁੰਦੇ ਨੇ ਉਹਨਾਂ ਨੂੰ ਲੱਗਦਾ ਤਾਂ ਔੜ ਹੈ ਹਾਂਜੀ ਹਾਂਜੀ ਪਰ ਮਾਣ ਨੂੰ ਕਿਹਾ ਵੀ ਤੁਸੀਂ ਫਿਲਮ ਦੇ ਤੌਰ ਤੇ ਦੇਖੋ ਉਹ ਕਰੈਕਟਰ ਹੈ ਕਰੈਕਟਰ ਨੂੰ ਤੁਸੀਂ ਵੀ ਗਾਲਾਂ ਕੱਢੋ ਸਕੋ ਮੈਨੂੰ ਵਧੀਆ ਲੱਗੂਗਾ ਬਿਲਕੁਲ ਜੀ ਬਿਲਕੁਲ ਕਿਉਂਕਿ ਸਕਰੀਨ ਤੇ ਤੁਸੀਂ ਉਹ ਕਰੈਕਟਰ ਨੂੰ ਗਾਲ ਕੱਢਣਾ ਮੈਨੂੰ ਨਹੀਂ ਕੱਢ ਬਿਲਕੁਲ ਸਰ ਬਿਲਕੁਲ ਜੀ ਬਿਲਕੁਲ ਤੇ ਸਰ ਬਹੁਤ ਨੇ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਵੀ ਤੁਸੀਂ ਐਕਟਿੰਗ ਦੇ ਨਾਲ ਨਾਲ ਐਸੇ 뮤직 ਡਾਇਰੈਕਟਰ ਵੀ ਹੋ ਜੀ ਬਹੁਤ ਘੱਟ ਲੋਕ ਜਾਣਦੇ ਆ ਜੀ ਤੇ ਬਹੁਤ ਘੱਟ ਲੋਕਾਂ ਨੂੰ ਇਹ ਵੀ ਪਤਾ ਵੀ ਅੱਜ ਦੇ ਜਿਹੜੇ ਇੰਡਸਟਰੀ ਦੇ ਵਿੱਚ ਕਿੰਗ ਨੇ ਜਿਹੜੇ ਬੱਬੂ ਮਾਨ ਸਾਹਿਬ ਉਹਨਾਂ ਦੇ ਮੂਰੇ ਲੈ ਕੇ ਆਣ ਵਾਲੇ ਤੁਸੀਂ ਮੇਰੇ ਕੋਲ ਹੁੰਨਾ ਬਰਾਬਰ ਨਹੀਂ ਫਿਰ ਵੀ ਤੁਹਾਡੀ ਇੱਕ ਮਾਲੋ ਕਿਰਪਾ ਰਹੀ ਹਾਂਜੀ ਟੀਮ ਵਰਕ ਹੁੰਦਾ ਇੱਕ ਹੈ ਨਾ ਹਾਂਜੀ ਹਾਂਜੀ ਤੇ ਕਰਨੇ ਵਾਲਾ ਉੱਪਰ ਵਾਲਾ ਬਾਬਾ ਤੇ ਕੀ ਸੀਨ ਸੀਗੇ ਸਰ ਉਹ ਜੀ ਉਦੋਂ ਉਸ ਸਮੇਂ ਜਦੋਂ ਸ਼ੁਰੂਆਤ ਹੋਈ ਹੈ ਜੀ ਤੁਸੀਂ ਨਾਲ ਰਹੇ ਹੋ ਹਾਂ ਸ਼ੁਰੂਆਤ ਬਾਬਾ ਦੀ ਕਰਪਾ ਨਾਲ ਫਸਟ ਜਿਹੜਾ ਫਸਟ ਉਹਨਾਂ ਦੀ ਐਲਬਮ ਸੀਗੀ ਹਾਂਜੀ ਹਾਂਜੀ ਉਸੇ ਇਕੱਠਿਆਂ ਨੇ ਕੀਤੀ ਸੀਗੀ ਤੂੰ ਮੇਰੀ ਮਿਸ ਇੰਡੀਆ ਠੀਕ ਹੈ ਜੀ ਸੋ ਬੜੀ ਐਕਸਪੀਰੀਅੰਸ ਸੀਗਾ ਇੱਕ ਮੈਂ ਤੇਜਿੰਦਰ ਸਿੰਘ ਮਾਨ ਨੂੰ ਬੱਬੂ ਮਾਨ ਬਣਦੇ ਦੇਖਿਆ ਬੱਲੇ ਬੱਲੇ ਸੋ ਜਲਵੇ ਜੀਓ ਕੀ ਆ ਬਾਤ ਹੈ ਜਿੰਦਗੀ ਦੇ ਬਾਈ ਤੁਸੀਂ ਬਹੁਤ ਐ ਤਰ੍ਹਾਂ ਦੇ ਜਿਹੜੇ ਮੰਨ ਲਓ ਹਾਲਾਤ ਦੇਖਿਆ ਨਾ ਚੰਗਾ ਵੀ ਦੇਖਿਆ ਮਾੜਾ ਵੀ ਦੇਖਿਆ ਇੰਜੋਏ ਵਾਲੇ ਵੀ ਬਹੁਤ ਦੇਖੇ ਤੁਸੀਂ ਜਿਵੇਂ ਹੁਣ ਆਜੇ ਬਿਲੰਦ ਦੇ ਰੋਲ ਦੇ ਵਿੱਚ ਤੁਸੀਂ ਆ ਰਹੇ ਹੋ ਜੀ ਇੱਕ ਟਾਈਮ ਤੁਸੀਂ ਪੰਗੜੇ ਦੇ ਵਿੱਚ ਮੈਡਲ ਜਿੱਤੇ ਨੇ ਜੀ ਤੇ ਸਾਰ ਆਪਾਂ ਉਹ ਵੀ ਜ਼ਰੂਰ ਦਰਸ਼ਕਾਂ ਦੇ ਨਾਲ ਆ ਸਾਂਝੀ ਕਰੀਏ ਤੇ ਉਹ ਕਿਹੜੇ ਸਨ ਦੀ ਗੱਲ ਸੀ ਕਦੋਂ ਉਹ ਧਰਤੀ ਨੂੰ ਭਾਗ ਲੱਗੇ ਜਦੋਂ ਤੁਸੀਂ ਆਪਣੇ ਪੱਬਾਂ ਦੇ ਨਾਲ ਦੁਨੀਆ ਨਚਾਈ ਬੜਾ ਸੁਨਹਿਰੀ ਦੌਰ ਸੀ ਵੀਰੇ ਉਹ 87 ਤੋਂ ਸਟਾਰਟ ਹੋਇਆ ਪੰਗੜੇ ਦਾ ਸਫਰ ਚੱਲਿਆ ਕੋਈ 94 ਤੱਕ ਠੀਕ ਹੈ ਜੀ ਉਹਦੇ ਚ ਮੈਂ ਮਾਤਾ ਗੁਜਰੀ ਕੋਲ ਫਤਿਹਗੜ੍ਹ ਸਾਹਿਬ ਵੀ ਰਿਹਾ ਉਸ ਵਾਰ ਮਹਿੰਦਰਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਗਾਤਾਰ 8 ਸਾਲ ਪੰਗੜੇ ਪਾਇਆ ਮੈਂ ਤੇ ਉੱਚੋਂ ਸੱਤ ਗੋਲਡ ਨੇ ਇੰਟਰ ਜ਼ੋਨ ਨੇ ਇੰਟਰਵਰਸਟੀਆਂ ਨੇ ਤੇ ਉਹ ਵਾਕੀ ਬਹੁਤ ਵਧੀਆ ਦੌਰ ਸੀ ਉਹ ਚ ਮੇਰੇ ਨਾਲ ਹੀਰੇ ਹੀ ਬੰਦੇ ਸੀਗੇ ਭਰਾ ਮੇਰਾ ਹਰਜੀਤ ਕੁਸ਼ਾਇਪੁਰ ਤੋਂ ਹਾਂਜੀ ਪਾਲੀ ਤਨੌਲਾ ਰਾਜੂ ਖੰਨਾ ਰੋਹੀ ਕਾਂਜੀ ਰੂਬੀ ਸੋ ਕੀ ਆਈ ਬਾਤ ਆ ਉਹ ਨਹੀਂ ਮੈਂ ਹੁਣ ਵੀ ਮੈਨੂੰ ਪਰ ਮੈਨੂੰ ਲੱਗਦਾ ਨਹੀਂ ਕਿ ਐਨਾ ਟਾਈਮ ਹੋ ਗਿਆ ਮੈਨੂੰ ਕਾਲਜ ਛੱਡੇ ਨੂੰ ਕਿਉਂਕਿ ਉਹ ਸਾਰੇ ਭਰਾ ਮੇਰੇ ਅੱਜ ਵੀ ਇਨ ਟੱਚ ਨੇ ਸੋ ਅਸੀਂ ਬੰਗੜੇ ਦੇ ਸਿਰ ਤੇ ਦੁਨੀਆ ਘੁੰਮੀ ਆ ਪੂਰਾ ਇੰਡੀਆ ਘੁੰਮਿਆ ਉਸ ਤੋਂ ਬਾਅਦ ਬਹੁਤ ਸਾਰੇ ਮੁਲਕ ਦੇਖੇ ਦਿਖਾਏ ਬਾਬੇ ਨੇ ਤੇ ਬਟ ਉਹ ਮੈਂ ਮਿਸ ਕਰਦਾ ਉਹ ਦਿਨਾਂ ਨੂੰ ਕਿਉਂਕਿ ਵਕਈ ਉਹ ਇੱਕ ਜਲਵਾ ਹੋ ਰਹੀ ਸੀ ਪੰਗੜੇ ਦਾ ਨਾ ਜਿਹੜਾ ਉਹ ਦੁਨੀਆ ਹੋਰ ਸੀਗੀ ਬਟ ਅੱਜ ਇਹ ਪੰਗੜੇ ਦਾ ਥੋੜਾ ਜਿਹਾ ਲੈਵਲ ਕੁਚਾ ਬਿਆਹ ਚ ਨਚਣ ਗਉਣ ਕਰਕੇ ਡਿਫਰੈਂਟ ਹੋ ਗਿਆ ਸਾਡੇ ਵੇਲੇ ਤਾਂ ਇੱਕ ਤਰ੍ਹਾਂ ਦਾ ਇੱਕ ਸਪੋਰਟਸ ਹੀ ਸੀਗਾ ਪੰਗੜਾ ਵੀ ਨਾ ਉਹਨਾਂ ਨੇ ਯੂਨੀਵਰਸਿਟੀ ਜੇ ਇੱਕ ਅਲੱਗ ਜੀ ਇਹਨਾਂ ਦੀ ਟੌਰ ਹੁੰਦੀ ਸੀਗੀ ਕਿਛਾ ਜਰ ਉਹ ਪੰਗੜੇ ਵਾਲਿਆਂ ਨੇ। ਕੀ ਆ ਬਾਤ ਹੈ। ਹਣਾ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ। ਬਟ ਸਾਡੀ ਮੇਰਲੀ ਪ੍ਰਾਊਡ ਦੀ ਵਾਲਾ ਪ੍ਰਾਊਡ ਆ ਕਿ ਅਸੀਂ ਮੈਂ ਪੰਗੜੇ ਦਾ ਉਹ ਜਿਹੜੇ ਉਹ ਲਾਈਫ ਹੈ ਉਹ ਜਿਉਂ ਹੀ ਆ ਮੈਂ। ਜੀ ਬਿਲਕੁਲ। ਸਰ ਬਹੁਤ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਅੱਜ ਸਾਡੀ ਪੰਜਾਬੀ ਇੰਡਸਟਰੀ ਦੇ ਜਿਹੜੇ ਕਮੇਡੀ ਕਿੰਗ ਨੇ ਬੀਨੋ ਢਿੱਲੋ ਸਰ ਵੀ ਉਹ ਵੀ ਤੁਹਾਡੇ ਨਾਲ ਭੰਗੜੇ 'ਚ ਰਹੇ ਨੇ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਗੱਲ ਦਾ ਅੱਜ ਜ਼ਰੂਰ ਸਾਹਮਣਾ ਬਣਦਾ ਜੀ ਉਹ ਚੀਜ਼ ਦਾ ਹਾਂ ਅਸੀਂ ਇਕੱਠੇ ਨੇ 8 ਸਾਲ ਇੱਕ ਟੀਮ 'ਚ ਵੀ ਭੰਗੜਾ ਪਾਇਆ ਯੂਨੀਵਰਸਿਟੀ ਦੀ ਜਿਹੜੀ ਸਾਡੀ ਕੰਬਾਈਨਡ ਟੀਮ ਹੁੰਦੀ ਸੀ ਉਹ ਇਕੱਠੇ ਸੀਗੇ ਆਦਰਵਾਇਜ਼ ਅਸੀਂ ਕੰਪੀਟੀਟਰ ਵੀ ਰਹੇ ਹਾਂ ਉਹ ਧੂਰੀ ਤੋਂ ਉਧਰ ਇਹਨੇ ਕੰਪੀਟੀਸ਼ਨ ਦੇ ਵਿੱਚ ਤੇ ਮੈਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ ਫਿਰ ਉਹ ਯੂਨੀਵਰਸਿਟੀ ਵੱਲੋਂ ਤੇ ਮੈਂ ਮਹਿੰਦਰਾ ਕਾਲਜ ਵੱਲੋਂ ਫਿਰ ਅਸੀਂ ਇੱਕ ਟੀਮ ਦੇ ਵਿੱਚ ਵੀ ਇਕੱਠੇ ਪਰਫਾਰਮ ਕੀਤਾ ਫੈਸਟੀਵਲ ਆਫ ਇੰਡੀਆ ਸਾਡਾ ਜਰਮਨੀ ਹੋਇਆ ਸੀਗਾ 91 ਚ ਰਸ਼ੀਆ ਉਹ ਇੰਗਲੈਂਡ ਉਹ ਚ ਵੀ ਅਸੀਂ ਇਕੱਠੇ ਸੀਗੇ ਬਿਲਕੁਲ ਸੋ ਬਿੰਨੂ ਉਸ ਟਾਈਮ ਵੀ ਆਹੀ ਸੀ ਜੋ ਅੱਜ ਫਰਮਾ ਚ ਜਿਹੜੀ ਕਾਮੇਡੀ ਹੈ ਉਹ ਸਾਡਾ ਪੂਰਾ ਫੁੱਲ ਟਾਈਮ ਐਂਟਰਟੇਨਰ ਸੀਗਾ ਠੀਕ ਹੈ ਜੀ ਤੇ ਅੱਜ ਵੀ ਹੋਮੇ ਲਈ ਹੈ ਜਿਵੇਂ ਉਹ ਕੋਲੀ ਵੇਲੇ ਸੀਗਾ ਤੇ ਸਰ ਕੋਈ ਯਾਦਗਾਰੀ ਐਸੀ ਹਰਕਤ ਬਾਈ ਦੀ ਕਮੇਡੀ ਕੋਈ ਜਿਹੜੀ ਜਦ ਅਕਸਰ ਜਿਹੜੇ ਡਾਇਲੋਗ ਬੋਲਦੇ ਸੀ ਉਦਾਂ ਦੀ ਕੋਈ ਉਹ ਹੋਵੇ ਤਾਂ ਦੱਸਾਂ ਕੋਈ ਇੱਕ ਤਾਂ ਜਿਹੜਾ ਥੋੜੀ ਜਿਆਦਾ ਹਾਂਜੀ ਟਿਕਦਾ ਹੀ ਨਹੀਂ ਸੀ ਨਾ ਅੱਛਾ ਟਿਕਦਾ ਹੀ ਨਹੀਂ ਸੀਗਾ ਲਗਾਤਾਰ ਬਾਈ ਦੀ ਚਲਦੀ ਸੀ ਕਮੇਟੀ ਐਦਾਂ ਹੀ ਆ ਇਹ ਮੈਨੂੰ ਪੁੱਛ ਸਕਦਾ ਸੀ ਵੀ ਕਦੋਂ ਸੀਰੀਅਸ ਕਦੋਂ ਹੋਏਗਾ ਉਹ ਯਾਦ ਕਰਕੇ ਦੱਸ ਚਲੋ ਸੀਰੀਅਸ ਨਾ ਤਾਂ ਸੀਰੀਅਸ ਕਦੋਂ ਹੋਏ ਉਹ ਸੀਰੀਅਸ ਕਦੇ ਹੁੰਦਾ ਨਹੀਂ ਬਾਈ ਬਿਲਕੁਲ ਕਿਉਂਕਿ ਉਹਨਾਂ ਦਾ ਕੰਮ ਹੈ ਉਹਨਾਂ ਦਾ ਰੋਟੀ ਟੋਕੀ ਐਸੀ ਚੀਜ਼ ਦੇ ਉੱਪਰ ਹੈ ਤੇ ਬਾਕੀ ਕੁਦਰਤ ਵੱਲੋਂ ਬਖਸ਼ਿਸ਼ ਉਹਨਾਂ ਨੂੰ ਕੀ ਬਾਤ ਹੈ ਤੇ ਇੱਕ ਸਰ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਵੀ ਜਿਹੜੇ ਆਪਣੇ ਆਰਟਿਸਟ ਨੇ ਹੌਬੀ ਧਾਲੀਵਾਲ ਸਾਹਿਬ ਹਾਂਜੀ ਉਹਨਾਂ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਇੱਕ ਟਾਈਮ ਕਿਸ ਤ ਹਬੀ ਬਾਈ ਮੇਤੋ ਸੀਨੀਅਰ ਨੇ ਹਨ ਉਹ 2-3 ਸਾਲ ਮੇਤੋ ਅੱਗੇ ਸੀਗੇ ਯੂਨੀਵਰਸਿਟੀ ਚ ਹਾਂਜੀ ਮੇਰੇ ਕਾਲਜ ਕਾਲਜ ਯੂਨੀਵਰਸਿਟੀ ਆਉਣ ਤੋਂ ਪਹਿਲਾਂ ਉਹ ਮੇਰੇ ਨਾਲ ਪਾਸ ਆਊਟ ਹੋ ਚੁੱਕੇ ਸੀਗੇ ਹਾਂਜੀ ਹਾਂਜੀ ਉਹ ਦੌਰ ਉਹਨਾਂ ਨਾਲ ਚਲੋ ਵੈਸੇ ਮਿਲਦੇ ਰਹੇ ਉਸ ਟਾਈਮ ਵੀ ਤੇ ਉਸ ਤੋਂ ਬਾਅਦ ਇੱਕ ਅਸੀਂ ਗਾਣਾ ਵੀ ਕੀਤਾ ਸੀ ਇਕੱਠਿਆਂ ਨੇ ਇੱਕ ਕੈਟਰਿੰਗ ਕੰਪਨੀ 'ਚ ਸੀਗਾ ਉਹਨਾਂ ਦਾ ਸਾਡੇ ਪਿੰਡਾਂ 'ਈ ਤੈਨੂੰ ਚੂਰੀਆਂ ਖਵਾਵਾਂਗੇ ਹਾਂ ਏ ਸੀ ਉਹ ਅਸੀਂ ਰਿਕਾਰਡ ਵੀ ਕੀਤਾ ਸੀਗਾ ਤੇ ਸ਼ੂਟ ਵੀ ਕੀਤਾ ਸੀ ਉਹਨਾਂ ਦੇ ਪਿੰਡਾਂ ਠੀਕ ਹੈ ਜੀ ਉਹ ਵੀ ਇੱਕ ਯਾਦਗਾਰ ਹੈ ਉਸ ਤੋਂ ਬਾਅਦ ਫਿਰ ਹੁਣ ਉਹਨਾਂ ਨਾਲ ਦੁਬਾਰਾ ਫਿਲਮਾਂ ਦੇ ਵਿੱਚ ਦੋ ਤਿੰਨ ਛੱਡੀਆਂ ਅਗਿਆਰੀਆਂ ਨੇ ਉਹ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ ਬਹੁਤ ਹੀ ਨਿੱਕੇ ਸੁਆਦ ਵਾਲੀ ਹੈਗਾ ਸਾਡਾ ਹੌਬੀਤ阿里ਵਾਲ ਯਾਰਾਂ ਦਾ ਯਾਰ ਹੈ ਜਲਦਾਰ ਹੁੰਦਾ ਕਿਆ ਬਾਤ ਜੀ ਕਿਆ ਬਾਤ ਜਿੱਦਾਂ ਤੁਸੀਂ ਸਰ ਫਿਲਮਾਂ ਦੇ ਵਿੱਚ ਜਦੋਂ ਕੰਮ ਕਰਦੇ ਹੋ ਤੁਸੀਂ ਮੂਵੀ ਦੇ ਵਿੱਚ ਤੇ ਤੁਹਾਡੇ ਨਾਲ ਕੈਰੇਕਟਰ ਇਦਾਂ ਹੁੰਦੇ ਆ ਕਿ ਜਿੱਦਾਂ ਕਮੇਡੀ ਜਿੱਦਾਂ ਗਰਮੀਤ 사ਜਨ ਭਾਜੀ ਹੋਗੇ ਤੇ ਸਰਦਾਰ ਸੋਈ ਸਾਹਿਬ ਹੋਗੇ ਇਦਾਂ ਦੇ ਬੜੇ ਘੈਂਟ ਘੈਂਟ ਤੁਹਾਡੇ ਨਾਲ ਕੈਰੇਕਟਰ ਰਹਿੰਦੇ ਨੇ ਜੀ ਕੋਈ ਇਦਾਂ ਦੀ ਘੈਂਟ ਜੀ ਗੱਲ ਜਿਹੜੀ ਹਮੇਸ਼ਾ ਯਾਦ ਰਹ ਹਰ ਇੱਕ ਮੋਮੈਂਟ ਵੈਸੇ ਜੁਆ ਐਨਜੋਏ ਕਰਦਾ ਸੀ ਵੀਰੇ ਤੁਸੀਂ ਜਦੋਂ ਆਏ ਸੀਗੇ ਹਾਂਜੀ ਹਾਂਜੀ ਤਾਂ ਵੈਨਿਟੀ ਚ ਬਈ ਸਾਜਣੋਂ ਨਹੀਂ ਬੈਠੇ ਸੀ ਬਿਲਕੁਲ ਬਿਲਕੁਲ ਜੀ ਸੰਜੂ ਸੋਲੰਕੀ ਹਾਂਜੀ ਹਾਂਜੀ ਬੀਓ ਕੀ ਬਾਤ ਹੋਣਾ ਦੀ ਟਾਈਮਿੰਗ ਕੀ ਹੈ ਆਪਾਂ ਪੁਣੀ ਦੇ ਵਿੱਚ ਹੱਸਣ ਦਾ ਸਾਡੇ ਨਹੀਂ ਹਾਂ ਨਹੀਂ ਬਿਲਕੁਲ ਸਰ ਬਿਲਕੁਲ ਜੀ ਪੰਜ ਦੇ ਪੰਜ ਆਇਆ ਯਾਰ ਅਸੀਂ ਪੰਜ ਦੇ ਮੇਰੇ ਜੀ ਤੱਕ ਤੁਸੀਂ ਮੈਂ ਰਿਕਾਰਡ ਕਰ ਲਾਂ ਇਹ ਜੀ ਜਨਰਲ ਲਾਈਵ ਕੀ ਬਾਤ ਜੀ ਤੇ ਤੁਹਾਨੂੰ ਦੋਸਤੋ ਮੈਂ ਦੱਸਦਾ ਗੱਲ ਜਦੋਂ ਨਾ ਅਸੀਂ ਜਦੋਂ ਅਸੀਂ ਭਾਜੀ ਉਹਨਾਂ ਦੇ ਕੋਲ ਆਏ ਆ ਗਰਮੀ ਤੇ 사ਜਨ ਹੋਣੀ ਮਤਲਬ ਇੱਕ ਸਲੰਕੀ ਭਾਜੀ ਸਾਡੇ ਇੱਥੇ ਬੈਠੇ ਸੀਗੇ ਆਰਟਿਸਟ ਨੇ ਬੜੇ ਘੈਂਟ ਤੇ ਤੁਸੀਂ ਇਹ ਮੰਨ ਲਓ ਵੀ ਪਰਦੇ ਦੇ ਤਾਂ ਜਿਹੜੀ ਕਮੇਡੀ ਕਰਨੀ ਕਰਨੀ ਆ ਉਹਨਾਂ ਨੇ ਤੇ ਬਿਨਾ ਪਰਦੇ ਤੋਂ ਵੀ ਤੁਸੀਂ ਆਈਡੀਆ ਲਾ ਲਓ ਪਾਜੀ ਹੁਣ ਕਿੱਦਾਂ ਹੱਸ ਰਹੇ ਨੇ ਵੀ ਉਹ ਇਦਾਂ ਹੀ ਚੱਲਦੇ ਆ ਸਾਰੇ ਹਨਾ ਬੜਾ ਜੀ ਲੱਗਿਆ ਰਹਿੰਦਾ 사ਜਨ ਪਾਜੀ ਤੋਂ ਮੇਕਅਪ ਕਰ ਰਹੀ ਸੀ ਉਹ ਮੇਕਅਪ ਆਟੇ ਸੜੇ ਹਾਂਜੀ ਹਾਂਜੀ ਤੇ ਉਹ ਉਹ ਮੇਕਅਪ ਕਰ ਰਹੇ ਨੇ ਕਹਿੰਦੇ ਕੀ ਕਰੀਏ ਨੇ ਕਹਿੰਦੇ ਮੇਕਅਪ ਕਰ ਰਹੇ ਆ ਕਹਾਂ ਤੂੰ ਮੇਕਅਪ ਨਹੀਂ ਕਰ ਰਿਹਾ ਮੇਰੇ ਤੇ ਐਕਸਪੈਰੀਮੈਂਟ ਕਰ ਰਿਹਾ ਤੂੰ ਕਹਿੰਦਾ ਕੋਈ ਬਿਲਕੁਲ ਜੀ ਬਿਲਕੁਲ ਤੇ ਪਾਜੀ ਹੁਣ ਜਦੋਂ ਤੁਸੀਂ ਮੈਡਲ ਫੋਮ ਦੇ ਵਿੱਚ ਵੀ ਆਏ ਹੋ ਜੀ ਹਨਾ ਜੀ ਉਹ ਥੇ ਤੁਹਾਡਾ ਪੁਲਿਸ ਮੁਲਾਜ਼ਮ ਦਾ ਰੋਲ ਆ ਜੀ ਹਾਂਜੀ ਤੇ ਸਰ ਫਿਰ ਡਾਇਲੋਗ ਹੋ ਜਾ ਕਹਦਾ ਜੀ ਉਹਦੇ ਜਿ ਇੱਕ ਡ ਅੱਛਾ ਜੀ ਜਦੋਂ ਜ਼ੈਰੰਦਾਵਾ ਨੂੰ ਠਾਣੇ ਦੇ ਵਿੱਚ ਜਦੋਂ ਕੁੱਟ ਰਿਹਾ ਮੈਂ ਉਹਨੂੰ ਟਾਰਚਰ ਚੱਲ ਰਿਹਾ ਹਾਂਜੀ ਹਾਂਜੀ ਉਹ ਚਿੱਕ ਸੀਗਾ ਜਦੋਂ ਕੁੱਟਦੇ-ਕੁੱਟਦੇ ਤੁਹਾਨੂੰ ਪਤਾ ਉਹ ਚ ਉਹਨੂੰ ਸੁਣਦਾ ਨਹੀਂ ਐ ਬਿਲਕੁਲ ਜੀ ਬਿਲਕੁਲ ਹਾਂਜੀ ਤੇ ਉਹਨੂੰ ਫਿਰ ਬੜਾ ਸਿਰ ਤੋਂ ਥੱਲੇ ਫੜਦਾ ਤੇ ਆਨ ক্লোਜ਼ ਉਹਦੇ ਕਰਕੇ ਕਹਿੰਦਾ ਕਹਿੰਦਾ ਸੜਿਆ ਸੁਣਦਾ ਤੈਨੂੰ ਹੈ ਨਹੀਂ ਤੇ ਬੋਲ ਲਜੂਗਾ ਤੈਨੂੰ ਮੈਂ ਛੱਡਦਾ ਨਹੀਂ ਕਹਿੰਦਾ ਆਏ ਆਏ ਠੀਕ ਹੈ ਜੀ ਉਹ ਕਟਿਆ-ਕਟਾਰਾ ਉਹਦੇ ਚੋਂ ਅੱਛਾ ਜੀ ਤੇ ਬਸ ਹੋ ਹੈ ਸਰ ਹੋ ਮੜੇ ਘੈਂਟ ਥੋੜੀ ਮੰਨ ਲਓ ਜੀ ਉਸ ਤੇ ਥੋੜੀ ਲੁੱਕ ਵੀ ਬਖਰੀ ਦਿਖਾਈ ਗਈ ਹੈ ਜੀ ਤੇ ਕਦੇ ਸਰ ਇਦਾਂ ਹੋਇਆ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਆਉਂਨੇ ਆ ਤਾਂ ਆਮ ਲੋਕ ਜਦੋਂ ਪਛਾਣਦੇ ਆ ਫੋਟੋ ਵਗੈਰਾ ਵੀ ਕਰਦੇ ਆ ਕਈ ਵਾਰ ਦੱਸਣਾ ਵੀ ਪੈ ਜੇ ਵੀ ਨਹੀਂ ਯਾਰ ਮੈਂ ਉਹੀ ਆ ਕਈ ਵਾਰ ਇਹ ਵੀ ਹੋ ਜਾਂਦਾ ਕਦੇ ਇਦਾਂ ਹੋਇਆ ਜਿੱਦਾਂ ਥੋੜੀ ਲੁੱਕ ਚੇਂਜ ਹੁੰਦੀ ਰਹਿੰਦੀ ਜਾਂਦਾ ਮੈਂ ਦੋ ਤਿੰਨ ਦੌਰ ਦੇਖੇ ਨੇ ਵੀਰੇ ਮੈਂ ਪਿੰਡ ਪਹਿਰਾ ਲੱਗਦਾ ਦੇਖਿਆ ਉਸ ਤੋਂ ਬਾਅਦ ਮੈਨੂੰ ਆਲਮੋਸਟ ਸਾਰੀ ਜਾਣਦੇ ਸੀ ਪਛਾਣਦੇ ਸੀਗੇ ਉਸ ਤੋਂ ਬਾਅਦ ਇੱਕ ਦੌਰ ਆਇਆ ਖਾਲੀ ਕਾਫੀ ਢੇਰ ਕੋਈ ਕੰਮ ਨਹੀਂ ਆਇਆ ਹੈਗਾ ਲੋਕਾਂ ਨੇ ਪ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਮੈਨੂੰ ਜਦੋਂ ਮਿਲਦੇ ਤਾਂ ਵੀ ਕੋਈ ਫਰਕ ਨਹੀਂ ਕਿਉਂਕਿ ਜ਼ਮੀਨ ਤੇ ਹੀ ਰਹਿਣਾ ਹੈ ਬਿਲਕੁਲ ਸਰ ਬਿਲਕੁਲ ਨਾਸ ਹਵਾ ਚਾਉਣਾ ਕਦੇ ਤੇ ਉਸ ਤੋਂ ਬਾਅਦ ਹਸ਼ਰ ਵਾਲਾ ਵੇਲਾ ਆਇਆ ਫੇਰ ਲੋਕਾਂ ਨੇ ਘੋੜੇ ਸ਼ੂਟਰ ਨੂੰ ਜਾਣ ਲੱਗੇ ਸੋ ਇਹ ਦੌਰ ਚੱਲਦੇ ਰਹਿੰਦੇ ਨੇ ਕੋਈ ਪਛਾਣਦਾ ਕੋਈ ਨਹੀਂ ਪਛਾਣਦਾ ਜਿਹੜੇ ਪਛਾਣਦੇ ਨੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਜਿਹੜੇ ਨਹੀਂ ਪਛਾਣਦੇ ਉਹਨਾਂ ਦਾ ਕੀ ਕਸੂਰ ਜਦੋਂ ਸਰ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ ਜੀ ਤੁਸੀਂ ਐਜ਼ ਅ ਐਕਟਰ ਆਏ ਸੀਗੇ ਜਾਂ ਫਿਰ ਐਜ਼ ਅ 뮤జిక్ ਡਾਇਰੈਕਟਰ ਆਏ ਸੀਗੇ ਮੈਂ ਸ਼ੁਰੂਆਤ ਜਦੋਂ ਸੋਚਿਆ ਸੀ ਜਦ ਤੱਕ ਮੈਂ ਐਕਟਿੰਗ ਬਾਰੇ ਹੀ ਸੋਚਿਆ ਸੀਗਾ ਜੀ ਵੇਲਨ ਬਣਨਾ ਹਾਂਜੀ 네ਗੇਟਿਵ ਹੈ ਨਾ ਕੈਰੈਕਟਰ ਕਰਨੇ ਨੇ ਸੋ ਉਹ ਉਹਨਾਂ ਦੀ ਸ਼ੁਰੂਆਤ ਕਰਦੇ ਕਰਦੇ ਮੈਂ ਭੰਗੜੇ ਵੱਲ ਥੋੜਾ ਜਿਹਾ ਇੱਕ ਹਾਂਜੀ ਉਸ ਫੀਲਡ ਨੂੰ ਚੱਲੇ ਗਿਆ ਉਹ ਚ ਫਿਰ ਇੰਨਾ ਕੁ ਵੜਿਆ 8-9 ਸਾਲ ਪਤਨ ਲੱਗੇ ਕਿ ਮੈਨੇ ਕਿਉਂਕਿ ਉਹ ਦੁਨੀਆ ਹੋ ਸੀਗੀ ਜੀ ਉਹ ਕਰਦੇ ਕਰਦੇ ਫਿਰ ਮੈਂ 뮤직 ਲਾਈਨ ਦੇ ਵਿੱਚ ਉਹ ਵੀ ਸ਼ੌਂਕ ਸੀਗਾ ਸ਼ੁਰੂ ਤੋਂ ਕਿਉਂਕਿ ਮੈਂ ਹਰਮੋਨੀ ਵਗੈਰਾ ਪਹਿਲਾਂ ਤੋਂ ਪਲੇ ਕਰ ਰਿਹਾ ਸੀਗਾ ਕੁਦਰਤੀ ਸੀਗੀ ਇਹ ਬਾਬਾ ਜੀ ਦੀ ਬਖਸ਼ਿਸ਼ ਤੇ ਫਿਰ 뮤직 ਕੈਟਰਿੰਗ ਕੰਪਨੀ ਚੱਲੇ ਗਿਆ ਉੱਥੇ ਕਿੰਨੇ ਸਾਲ 8-9 ਸਾਲ ਮੈਂ ਉਹਨਾਂ ਨਾਲ ਕੰਮ ਕੀਤਾ ਜੀ ਸੋ ਨਾਲ ਨਾਲ ਫਿਰ ਫਿਰ ਮਾਂ ਤੋਂ ਦੂਰੀ ਹੋ ਕਿਉਂਕਿ ਬਿਹਾਈਂਡ ਦਾ ਕੈਮਰਾ ਹੀ ਕਈ ਸਾਲ ਨਿਕਲ ਗਏ ਉਹ ਸਿੱਖਦੇ ਸਿਖਾਉਂਦੇ ਨਿਕਲ ਗਏ ਐਡਿਟਰ ਵੀ ਕੰਮ ਕੀਤਾ ਹੋਰ ਵੀ ਰਿਕਾਰਡਿਸਟ ਵੀ ਸਾਰੀ ਜੌਬਸ ਕੀਤੀਆਂ ਤੇ ਉਸ ਤੋਂ ਬਾਅਦ ਹਸ਼ਰ ਵਾਲਾ ਹਸ਼ਰ ਤੋਂ ਬਾਅਦ 10 ਸਾਲ ਬਾਅਦ ਫਿਰ ਅੱਛਾ ਫਿਰ ਕੁਝ ਆਏ ਬਿਲਕੁਲ ਪੋਜ਼ਿਟਿਵ ਕੈਰੇਕਟਰ ਆਏ ਹਸ਼ਰ ਤੋਂ ਬਾਅਦ ਬਟ ਮੈਂ ਉਹ ਕੀਤੇ ਨਹੀਂ ਹੈਗੇ ਉਹ ਮੈਂ ਜਵਾਬ ਦੱਤੇ ਹੁਣ ਪਤਾ ਨਹੀਂ ਉਹ ਮੇਰੇ ਲਈ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ ਮੈਨੂੰ ਨਹੀਂ ਪਤਾ ਕਿ ਉਹ ਟਾਈਮ ਨਿਕਲ ਗਿਆ ਬਟ ਮੈਂ ਵੇਟ ਕਰ ਰਿਹਾ ਸੀ ਕੋਈ ਵੈਲਨ ਲਈ ਮੈਨੂੰ ਬੁਲਾਊਗਾ ਸੋ ਵੈਲਨ ਲਈ ਹੁਣ ਫਿਰ ਮੈਡਲ ਵੇਲੇ ਉਹ ਕੈਰੈਕਟਰ ਮਿਲਿਆ ਆਕੇ ਕੀ ਬਾਤ ਹੈ ਉਸ ਤੋਂ ਬਾਅਦ ਆਪਾਂ ਹੁਣ ਸੰਗਰਾਮ ਦੇ ਸੈਟ ਤੇ ਆ ਬਿਲਕੁਲ ਜੀ ਤੇ ਵੱਡੀ ਗੱਲ ਦੋਸਤੋ ਇਹ ਅੱਜ ਸੰਗਰਾਮ ਮੂਵੀ ਦਾ ਜਿਹੜਾ ਸੈਟ ਲੱਗਿਆ ਸੀ ਸ਼ੂਟ ਉਸੇ ਚੱਲ ਰਿਹਾ ਭਾਜੀ ਹੁਣਾਂ ਤਾਂ ਬੜੀ ਘੈਂਟ ਚੀਜ਼ ਭਾਜੀ ਲੈ ਕੇ ਆ ਰਹੇ ਆ ਭਾਜੀ ਮਾੜਾ ਤੁਸੀਂ ਵੀ ਦੱਸ ਦਿਓ ਜੇ ਇੱਕ ਵਾਰੀ ਬੋਲ ਹਾਂ ਜੀ ਸੰਗਰਾਮ ਮੂਵੀ ਸਾਡੀ ਆ ਰਹੀ ਹੈ ਜੀ ਸ਼ੂਟ ਤਾਂ ਤੁਸੀਂ ਦੇਖ ਲਿਆ ਬਿਲਕੁਲ ਸਰ ਬਿਲਕੁਲ ਜੀ ਪਰ ਮੈਂ ਦੀ ਰਿਲੀਜ਼ ਨਹੀਂ ਦੱਸ ਸਕਦਾ ਜੀ ਕਿੰਨਾ ਕੁ ਟਾਈਮ ਲੱਗ ਜਾਣਾ ਉਹਨਾਂ ਨੂੰ 2 ਮਹੀਨੇ 4 ਮਹੀਨੇ 6 ਮਹੀਨੇ ਕਿੰਨੇ ਪਰਸੈਂਟ ਤੱਕ ਭਾਜੀ ਮੂਵੀ ਹੋ ਚੁੱਕੀ ਹੈ ਹਾਂ ਇੱਕ ਤਰੀਕ ਦੀ ਸ਼ੂਟ ਚੱਲੇ ਅੱਜ ਹੈਗਾ 17ਵਾਂ 18ਵਾਂ ਦਿਨ ਹੈ 17ਵਾਂ 18ਵਾਂ ਦਿਨ ਹੈ ਤਕਰੀਬਨ 1 ਮਹੀਨਾ 2 ਮਹੀਨੇ ਲੱਗ ਸਕਦੇ ਹੈ ਇਹ ਆਰਟਿਸਟ ਕਾਫੀ ਨੇ ਹਾਂ ਜੀ ਸਟੋਰੀ ਬਹੁਤ ਵਧੀਆ ਹੈ ਇੰਦਰਪਾਲ ਭਾਈ ਉਹਨਾਂ ਨੇ ਲਿਖੀ ਹੈ ਡਾਇਰੈਕਟਰ ਵੀ ਕਰ ਰਹੇ ਨੇ ਤੇ ਇੱਕ ਅਲੱਗ ਜੀ ਫੀਲ ਆ ਰਹੀ ਹੈ ਨਾ ਕੁਝ ਵੀ ਡਿਫਰੈਂਟ ਜਿਹਾ ਕੁਝ ਬੰਡਲ ਕ੍ਰੀਏਟ ਹੋ ਰਿਹਾ ਮਾਹੌਲ ਪਤਾ ਤਾਂ ਮੈਨੂੰ ਵੀ ਨਹੀਂ ਪੂਰੀ ਸਟੋਰੀ ਦਾ ਹਾਂਜੀ ਕਿਉਂਕਿ ਮੈਂ ਸਿਰਫ ਆਪਣਾ ਕੈਰੈਕਟਰ ਹੀ ਸੁਣਿਆ ਤੇ ਮੈਨੂੰ ਉਹ ਤੇ ਫੋਕਸ ਕੀਤਾ ਹੋਇਆ ਹੈ ਪਟ ਲੱਗਦਾ ਕਿ ਕੁਝ ਡਿਫਰੈਂਟ ਹੈ ਕੁਝ ਵਧੀਆ ਮਸਾਲਾ ਜੀ ਨੂੰ ਕਹਿੰਦੇ ਹਨ ਨਾ ਕਹਾਣੀ ਮੈਂ ਕਹਾਣੀ ਕਰਨਾ ਕਹਾਣੀਆਰ ਉਹਨੂੰ ਉਹਦਾ ਟ੍ਰੀਟਮੈਂਟ ਉਹਨੂੰ ਮਸਾਲਾ ਸਕ੍ਰੀਨ ਪਲੇ ਜਾਂ ਡਾਇਲੋਗ ਨੇ ਕਰਨਾ ਹੈ ਕਿਸ ਤਰ੍ਹਾਂ ਨੇ ਉਹਦਾ ਤਾਣਾ ਬਾਣਾ ਕਿਵੇਂ ਬੁਣਿਆ ਗਿਆ ਸੋ ਵਧੀਆ ਇੱਕ ਫੀਲ ਜੀ ਮੈਨੂੰ ਕੰਮ ਕਰਦੇ ਕਰਦੇ ਆਰਟਿਸਟ ਨੂੰ ਆ ਜਾਂਦੀ ਹੈ ਬਿਲਕੁਲ ਸਰ ਬਿਲਕੁਲ ਜੀ ਸੋ ਮਨੋ ਲੱਗਦਾ ਕਿ ਵਧੀਆ ਪ੍ਰੋਜੈਕਟ ਇੱਕ ਬੜਕੇ ਜਿੱਦਾਂ ਸਰ ਇੱਕ ਤਾਂ ਉਹਦਾ ਇੰਟਰਵਿਊ ਇੰਟਰਵਿਊ ਦੇ ਵਿੱਚ ਕੀ ਹੁੰਦਾ ਸਰ ਬੰਦ ਇਸ ਦੇ ਵਿੱਚ ਇੱਕ ਗੱਲਾਂ ਹੁੰਦੀਆਂ ਬੰਨ ਕੇ ਜੇ ਕਰਨੀਆਂ ਇੱਕ ਹੁੰਦਾ ਪੋਡਕਾਸਟ ਜਿਹੜੀ ਚੀਜ਼ ਚੱਲਦੀ ਆਪਾਂ ਨੇਚਰਲੀ ਉਹੀ ਦਿਖਾਉ ਮ ਮਤਲਬ ਕਹਿੰਦੇ ਜੀ ਦੇਣਾ ਆਪਣਾ ਵਿਸਤਾਰ ਪੂਰਵਕ ਦੇ ਵਿੱਚ ਹਾਂਜੀ ਹਾਂਜੀ ਬੱਬੂ ਮਾਨ ਸਾਹਿਬ ਹੂੰ ਉਹਨਾਂ ਦਾ ਜਿੱਦਾਂ ਪੜਦੇ ਉੱਪਰ ਸੁਭਾ ਜਿਹੜਾ ਉਹਨਾਂ ਦਾ ਤੇ ਬਿਨਾ ਪੜਦੇ ਤਾਂ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਸ਼ਾਇਦ ਲੋਕਾਂ ਦੇ ਸਾਹਮਣੇ ਨਹੀਂ ਆਈ ਮੇਰੇ ਨਾਲ ਤਾਂ ਦੇਖੋ ਇਹ ਡਿਫਰੈਂਟ ਉਹਦੀ ਉਹ ਹੈਗੀ ਹੈ ਨਾ ਤੁਹਾਨੂੰ ਬੱਬੂ ਮਾਨ ਡਿਫਰੈਂਟ ਤਰੀਕੇ ਦਾ ਦਿਖਦਾ ਹੋਣਾ ਬਿਲਕੁਲ ਜੀ ਬਿਲਕੁਲ ਮੈਨੂੰ ਡਿਫਰੈਂਟ ਦਿਖਦਾ ਬਿਲਕੁਲ ਜੀ ਬਿਲਕੁਲ ਜਿੱਦਾਂ ਤੁਸੀਂ ਸਰ ਮੰਨ ਲਓ ਉਹਨਾਂ ਦੇ ਫਰੈਂਡਲੀ ਸਰਕਲ ਦੇ ਵਿੱਚ ਤੁਸੀਂ ਬੜੇ ਨੇੜਤਾ ਤੋਂ ਜਾਣਦੇ ਆ ਜੀ ਜਿਵੇਂ ਤੁਸੀਂ ਘਰ ਪਰਿਵਾਰ ਚ ਬੈਠੇ ਆ ਉਦਾਂ ਕਿ ਵਧੀਆ ਜਿਵੇਂ ਤੁਹਾਨੂੰ ਉੱਥੇ ਉਹ ਕਾਰਕੁਜ ਜਿਵੇਂ ਲੱਗਦਾ ਜਾਂ ਵੀ 8 ਵਜਾ ਕੋਰੋਨਾ ਹੈ ਨਹੀਂ ਉਹ ਮੇਰੇ ਖਿਆਲ ਨਾਲ ਕਿਉਂਕਿ ਸੌਫਟ ਹੈ ਬਹੁਤ ਜ਼ਿਆਦਾ ਬੜੇ ਨੇਚਰ ਦੇ ਮਾ ਲੋ ਅੱਛੇ ਨੇ ਹਾਂ ਵੀ ਕਿਸੇ ਦਾ ਮਾੜਾ ਮੂੜਾ ਕਰਨ ਵਾਲਾ ਬੰਦਾ ਹੈ ਨਹੀਂ ਉਹ ਕਿਉਂਕਿ ਜਿਹੜਾ ਆਰਟਿਸਟ ਹੁੰਦਾ ਵੈਸੇ ਕਿਸੇ ਬਾਰੇ ਮਾੜਾ ਸੋਚਦਾ ਹੀ ਨਹੀਂ ਹੈਗਾ ਜੀ ਬਿਲਕੁਲ ਸੋ ਤਾਂ ਲਿਖਦਾ ਹੈ ਗਾਉਂਦਾ ਹੈ ਐਕਟ ਕਰਦਾ ਹੈ ਸੋ ਸੌਫਟੀ ਹੈ ਅੰਦਰੋਂ ਤਾਂ ਮੈਨੂੰ ਲੱਗਦਾ ਠੀਕ ਹੈ ਜੀ ਹੋ ਸਕਦਾ ਮੈਂ ਗਲਤ ਵੀ ਹੋਵਾਂ ਤੇ ਸਰ ਕਲਾਕਾਰੀ ਜਿਹੜੀ ਹੈਗੀ ਹੈ ਜੀ ਇੱਕ ਤਾਂ ਹੁੰਦੀ ਹੈ ਖੂਨ ਦੇ ਵਿੱਚ ਜਿੱਦਾਂ ਸਾਡੇ ਕੋਈ ਪਿਤਾ ਪੁਰਖੀ ਹੁੰਦਾ ਵੀ ਇਦਾਂ ਕੋਈ ਆਰਟਿਸਟ ਹੋਣਗੇ ਨਾ ਇੱਕ ਸਰ ਇਹ ਹੁੰਦਾ ਵੀ ਜਿੱਦਾਂ ਆਪਾਂ ਕਹਿ ਲਈਏ ਵੀ ਜਿਵੇਂ ਕਿਸੇ ਗੁਰੂ ਕੋਲੋਂ ਸਿੱਖਣਾ ਤੇ ਸਰ ਤੁਹਾਡੇ ਕੋਲ ਇਹ ਕਿੱਦਾਂ ਆਈ ਇਹ ਗੱਦੀ ਜਿਹੜੀ ਹੈਗੀ ਆ ਕਿਹੜੇ ਵਾਲੀ ਤੁਹਾਡੀ ਕਲਾਕਾਰੀ ਦੀ ਸਰ ਜਿਵੇਂ ਤੁਸੀਂ ਐਕਟਿੰਗ ਕਰਦੇ ਆ ਜਾਂ ਫਿਰ ਤੁਹਾਡੀ ਸੰਗੀਤ ਜਿਹੜੀ ਜ਼ਿੰਦਗੀ ਤੁਹਾਡੀ ਹੈਗੀ ਹੈ ਜੀ 뮤직 ਡਾਇਰੈਕਟਰ ਦੀ ਲਾਈਨ ਦੇ ਵਿੱਚ ਭਾਈ ਡਿਫਾਲਟ ਹੀ ਹੈ ਬਾਕੀ ਮੈਨੂੰ ਇੰਨਾ ਪਤਾ ਹੈ ਫਾਦਰ ਸਾਹਿਬ ਮੇਰੇ 10ਵੀਂ ਤੋਂ ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀਗਾ ਹਾਂਜੀ ਤੇ ਅੱਜ ਕੁਝ ਨਾ ਕੁਝ ਲਿਖਦੇ ਰਹਿੰਦੇ ਨੇ एवरीडे ਉਹਨਾਂ ਨੇ ਕੋਈ ਉਹਨਾਂ ਦਾ ਹੈਗਾ ਧਿਆਨ ਸੀ ਜਿਹੜਾ ਸ਼ੌਂਕ ਸੀ ਉਹਨੂੰ ਕਵਿਸ਼ਰੀ 12 ਹਾਂਜੀ ਉਸ ਉਹ ਚੰਦ ਕਹਿੰਦੇ ਨੇ ਜਿਹਨੂੰ ਹੈਨਾ ਬਦਤਰ ਕਲਾ ਚੰਦ ਇਹ ਹੋ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਉਹ ਲਿਖਦੇ ਨੇ ਅ ਕਰੰਟ ਟਾਪਿਕਸ ਤੇ ਲਿਖਦੇ ਨੇ ਉਹ ਜਿਸਪੋਜ਼ ਅੱਜ ਕੋਈ ਉਹਨਾਂ ਨੇ ਖਬਰ ਦੇਖ ਲਈ ਕੋਈ ਅਖਬਾਰ ਚ ਪੜ੍ਹ ਲਈ ਜਾਂ ਸੁਣ ਲਈ ਫਿਰ ਉਹਨਾਂ ਨੇ ਉਸ ਟਾਪਿਕ ਤੇ ਛੰਦਬੰਦੀ ਕਰਨੀ ਹੈ ਫਿਰ ਪੂਰੀ ਉਹ ਅੱਜ ਵੀ ਲਿਖਦੇ ਨੇ ਕੰਟੀਨਿਊ ਹੋ ਸਕਦਾ ਵੀ ਕਿਤੇ ਉਹਨਾਂ ਚੋਂ ਅੱਗੇ ਕਿਉਂਕਿ अदरवाइज ਸਾਡੀ ਫੈਮਿਲੀ ਚ ਕੋਈ ਇਸ ਤਰ੍ਹਾਂ ਦਾ ਆਰਟਿਸਟ ਹੈ ਨਹੀਂ ਸੀਗਾ ਨਾ 뮤지컬ੀ ਤੇ ਹਾਂ ਜਾਂ ਮੇਰੇ ਚਾਚਾ ਜੀ ਉਹ ਕਾਲਜ ਟਾਈਮ ਭੰਗੜੀਚ ਸੀਗੇ ਜੀ ਹਾਂ ਇੱਕ ਉਹ ਵੀ ਕੜੀ ਜੁੜਦੀ ਆ ਤੇ ਸਰ ਇੱਕ ਜੇ ਆਪਾਂ ਗੱਲ ਮੇਨ ਕਰੀਏ ਕਹਿੰਦੇ ਨਾ ਦਿਲੋਂ ਸਰ ਦਿਲੋਂ ਦੱਸਣਾ ਤੁਸੀਂ ਗੱਲ ਬਿਲਕੁਲ ਇਹ ਆ ਕਹਿੰਦੇ ਨਾ ਜਿਵੇਂ ਕਿੜਾ ਕੋਈ ਵੀ ਆਰਟਿਸਟ ਕੋਈ ਕਲਾਕਾਰ ਹੋਵੇ ਇਸ ਲਾਈਨ ਦੇ ਵਿੱਚ ਉਹ ਐਂਟਰੀ ਕਰਦੇ ਆ ਕਹਿੰਦੇ ਧੋਖੇ ਬੜੇ ਹੁੰਦੇ ਨੇ ਸਰ ਦਿਲੋਂ ਦ ਸੰਸਾਰ ਕੋਈ ਆਪਾ ਨਾ ਹੋਣੀ ਕਰਨਾ ਜਿਵੇਂ ਇੱਕ ਪਰਦਾ ਜੈ ਨਹੀਂ ਪਾਉਣੇ ਦੇ ਪਰ ਕਿਉਂਕਿ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਕਾਫੀ ਉਹਨਾਂ ਵਿੱਚ ਵੀ ਕਈ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਹਿੰਦੇ ਵੀ ਅਸੀਂ ਇੱਕ ਆਰਟਿਸਟ ਬਣਨਾ ਉਹਨਾਂ ਦੇ ਲਈ ਕੋ ਸੁਨੇਹਾ ਟੱਚ ਬੋਰ ਬਾਬਾ ਜੀ ਦੀ ਕਿਰਪਾ ਨਾਲ ਮੈਂ ਤਾਂ ਨਹੀਂ ਤੋਖਾ ਖਾਦਾ ਹੈਗਾ ਨਾ ਬਾਬਾ ਜੀ ਨੇ ਉਸ ਤਰ੍ਹਾਂ ਦੇ ਕੋਈ ਜਿੰਨੇ ਬੰਦੇ ਮਿਲੇ ਕੁਦਰਤੀ ਵਧੀਆ ਹੀ ਮਿਲੇ ਜਿਹੜੇ ਇਹ ਗੱਲ ਹੈ ਵੀ ਜ਼ਰੂਰ ਹੈ ਕਿ ਮੈਨੂੰ ਟਾਈਮ ਲੱਗਿਆ ਉੱਥੇ ਤੱਕ ਪਹੁੰਚਦੇ ਪਹੁੰਚਦੇ ਸਮਾਂ ਲੱਗਿਆ ਪਰ ਮੰਨ ਲਓ ਪਹੁੰਚੇ ਪਹੁੰਚੇ ਜ਼ਰੂਰ ਉੱਚ ਟਾਈਮ ਲੱਗਿਆ ਬਟ ਗਲਤ ਬੰਦਾ ਕੋਈ ਮੈਨੂੰ ਟਕਰ ਤੇ ਨਾ ਹੀ ਆਪਾਂ ਕਿਸੇ ਨਾਲ ਧੋਖਾ ਕੀਤਾ ਨਾ ਮੈਂ ਕਿਸੇ ਨੂੰ ਮਿਸ ਕਮਿਟਮੈਂਟ ਕੀਤੀ ਹੈ ਨਾ ਮਿਸਯੂਜ਼ ਕੀਤਾ ਨਾ ਲਾਰਾ ਲਾਇਆ ਕੋਈ ਜੇ ਕੰਮ ਹੁੰਦਾ ਤਾਂ ਮੈਂ ਆਰਟਿਸਟ ਨੂੰ ਕਹਿਣਾ ਵੀ ਹਾਂ ਵੀਰੇ ਆਪਾਂ ਕਰਾਂਗੇ ਜੇ ਨਹੀਂ ਹੁੰਦਾ ਤਾਂ ਮੈਂ ਹੱਥ ਬਨ ਕੇ ਮਾਫੀ ਮੰਗ ਲੈਣਾ ਵੀਰੇ ਇਹ ਮੈਨੂੰ ਹੋਣਾ ਨਹੀਂ ਕਿਉਂਕਿ ਤੇ ਉਹ ਟਰਾਈ ਕਰ ਲੈ ਜੀ ਠੀਕ ਅਦਰਵਾਈਜ਼ ਹੋ ਸਕਦਾ ਸਾਰੀ ਕਿਸੇ ਵੀ ਇੰਡਸਟਰੀ ਚ ਕਿਸੇ ਵੀ ਫੀਲਡ ਚ ਸਾਰੇ ਗਲਤ ਨਹੀਂ ਹੁੰਦੇ ਸਾਰੇ ਚੰਗੇ ਨਹੀਂ ਹੁੰਦੇ ਸੋ ਹੋ ਸਕਦਾ ਸਾਡੀ ਲਾਈਨ ਚ ਹੋਣਗੇ 10% 5% ਮਾੜੇ ਬੰਦੇ ਹਾਂਜੀ ਹਾਂ ਪਰ ਜਿਹੜੇ ਕੰਮ ਕਰਨੇ ਨੇ ਉਹ ਤਾਂ ਉਹ ਨਹੀਂ ਕਿਸੇ ਨਾਲ ਧੋਖਾ ਕਰਦੇ ਹੁੰਦੇ ਬਾਈ ਸੋ ਹੁੰਦਾ ਵੀ ਆ ਹੁੰਦਾ ਵੀ ਨਹੀਂ ਦੋ ਚੀਜ਼ਾਂ ਨੇ ਹੁਣ ਤੁਸੀਂ ਸਮਝ ਲਓ ਬਿਲਕੁਲ ਸਰ ਬਿਲਕੁਲ ਜੀ ਕਈ ਵਾਰ ਨਾ ਸਰ ਕੀ ਹੁੰਦਾ ਜੇ ਕਿਸੇ ਸਿੰਗਰ ਦਾ ਕੋਈ ਇੱਕ ਗਾਣਾ ਹਿੱਟ ਹੋ ਜਾਏ ਕਿਸੇ ਰਾਈਟਰ ਦਾ ਗਾਣਾ ਹਿੱਟ ਹੋ ਜਾਏ ਇੱਕ ਬੰਦਾ ਫਿਲਮ ਦੇ ਵਿੱਚ ਕੋਈ ਕਿਸੇ ਦਾ ਸੀਨ ਹਿੱਟ ਹੋ ਜਾਏ ਕਹਿੰਦੇ ਪੈਰ ਛੇਤੀ ਛੱਡ ਜਾਂਦੇ ਆ ਪਰ ਤੁਸੀਂ ਸਰ ਮਿਊਜ਼ਿਕ ਡਾਇਰੈਕਟਰ ਦੇ ਵਿੱਚ ਵੀ ਬੜਾ ਵੱਡਾ ਮਕਾਮ ਪਾਇਆ ਤੁਸੀਂ ਭੰਗੜੇ ਦੇ ਵਿੱਚ ਵੀ ਮੈਡਲ ਆਪਣਾ ਸਵਾਲ ਹਲੇ ਵੀ ਸਰ ਵਿਚਾਲਿਆ ਮੈਂ ਲੈ ਕੇ ਆਉਂਗਾ ਦਰਸ਼ਕਾਂ ਦੇ ਮੂਹਰੇ ਸਾਡੇ ਦਰਸ਼ਕਾਂ ਨੂੰ ਸ਼ਾਇਦ ਬਹੁਤ ਘੱਟ ਨੂੰ ਪਤਾ ਹੀ ਚੀਜ਼ਾਂ ਦਾ ਤੇ ਸਰ ਤੁਸੀਂ ਐ ਮੰਨ ਲਓ ਫਿਲਮੀ ਦੁਨੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਸਰ ਕੱਲੇ ਕੱਲੇ ਦੇ ਦਿਲ ਦੇ ਵਿੱਚ ਤੁਸੀਂ ਬਸੇ ਹੋਏ ਹੋ ਜੀ ਪਰ ਫਿਰ ਵੀ ਸਰ ਐਡਾ ਚੰਗਾ ਨੇਚਰ ਐ ਦਿਲੋਂ ਮਿਲਣਾ ਇਹ ਕਿੱਥੋਂ ਸਰ ਪੈਦਾ ਹੋਈ ਚੀਜ਼ ਮੈਨੂੰ ਤਾਂ ਲੱਗਦਾ ਬੰਦਾ ਵਧੀਆ ਬੰਦਾ ਮੈਂ ਇਹਦਾ ਹਾਂਜੀ ਹਾਂਜੀ ਜਿਹੜਾ ਬੰਦਾ ਰੀਅਲ ਹੈ ਨਾ ਹਾਂਜੀ ਹਾਂਜੀ ਐਕਚੁਅਲੀ ਮੇਰੇ ਚ ਬਨੋਟੀ ਪਣ ਨਹੀਂ ਹੈਗਾ ਹਾਂਜੀ ਸਰ ਹਾਂਜੀ ਮੈਂ ਜਿਹੜਾ ਕਾ ਕੈਮਰੇ ਦੇ ਪਿੱਛੇ ਹੋਊਗਾ ਬਿਲਕੁਲ ਉਹ ਇਹ ਤੁਹਾਡੇ ਸਾਹਮਣੇ ਬੈਠਾ ਹਮ ਇਹ ਤੇ ਝੂਠਾ ਜਿਹਾ ਬਣਾ ਨਹੀਂ ਜਾਂਦਾ ਵੀ ਹੋਈਆਂ ਕਹੀ ਜਾਂ ਮੈਂ ਤੁਹਾਨੂੰ ਵੀ ਬਾਈ ਵੇਟ ਕਰੋ ਮੈਂ ਆ ਗਿਆ ਇੱਧਰ ਜਾ ਤੁਸੀਂ ਕੱਲ ਨੂੰ ਆਇਆ ਜਾਂ ਪਰਸੋਂ ਨੂੰ ਆਇਆ ਨਹੀਂ ਜੇ ਟਾਈਮ ਹੈਗਾ ਤਾਂ ਮੈਂ ਤੁਹਾਨੂੰ ਬੁਲਾ ਲਿਆ ਵੀ ਆ ਜਾ ਵੀਰੇ ਬਿਲਕੁਲ ਜੀ ਬਿਲਕੁਲ ਨਹੀਂ ਹੋਊਗਾ ਟਾਈਮ ਤਾਂ ਮੈਂ ਤੁਹਾਨੂੰ ਕਹਿ ਦੇਣਾ ਵੀ ਵੀ ਆ ਮੈਂ ਚਾਰ ਪੰਜ ਦਿਨ ਬਿਜੀਆ ਵੀਰੇ ਜਿਵੇਂ ਉਹ ਬਟਿੰਡੇ ਤੋਂ ਮੁੰਡਾ ਆ ਰਿਹਾ ਸੀ ਗੱਡੀ ਵਾਲਾ ਹਾਂ ਮੈਂ ਉਹਨੂੰ ਮੋੜਦਾ ਰਿਹਾ ਹਾਂ ਹਾਂ ਬਿਲਕੁਲ ਜੀ ਬਿਲਕੁਲ ਉਹ ਤਾਂ ਫਿਰੋਜ਼ਪੁਰ ਤੋਂ ਚੱਲਿਆ ਮੈਂ ਬਾਈ ਮਿਲਣ ਆ ਰਿਹਾ ਹਾਂ ਹਾਂਜੀ ਹਾਂਜੀ ਤੇ 40 ਕਿਲੋਮੀ महावीर हजे 110 किलोमीटर जे होर पेया है कहंदा भाई 40 मुड़ना पएना मेनू हां जी हां जी हुन मैं तू 40 है 40 मुड़ जा 80 हो गया ए सामने तो 110 ਹੋਰ ਆਏਗਾ ਵਾਪਸੀ 120 ਹੋਊ ਤੇਨੂੰ ਉਹ ਕਹਿੰਦਾ ਭਾਈ ਮੈਂ ਆਉਣਾ ਹੀ ਆ ਮੈਂ ਤਾਂ ਉਹਨੂੰ ਕੋਸ਼ਿਸ਼ ਕੀਤੀ ਨਹੀਂ ਕਿ ਮੁੜ ਜਾ ਵੀਰੇ ਬਿਲਕੁਲ ਜੀ ਬਿਲਕੁਲ ਕਰੋ ਕਹਿੰਦਾ ਨਹੀਂ ਭਾਈ ਮੈਂ ਤੁਰ ਪਿਆ ਹੁਣ ਮਿਲ ਕੇ ਆਉਂਗਾ ਮੈਂ ਤੁਹਾਡੇ ਕੋਲ ਬਿਲਕੁਲ ਜੀ ਬਿਲਕੁਲ ਸੋ ਇਸ ਤਰ੍ਹਾਂ ਦੀ ਗੱਲ ਹੈ ਮੈਂ ਤਾਂ ਆਪਣੇ ਵੱਲੋਂ ਵਧੀਆ ਕਰਦਾ ਤੇ ਬਾਕੀ ਬਣਾਉਟੀ ਬਣਾਣੀ ਵੀਰੇ ਹੈਗਾ ਤੇ ਸਰ ਪੰਗੜੇ ਦੇ ਵਿੱਚ ਕਿੰਨੇ ਮੈਡਲ ਲਏ ਨੇ ਸਾਰੇ ਦੱਸਣਾ ਬੜਾ ਜ਼ਰੂਰੀ ਆ ਕਿਉਂਕਿ ਤੁਹਾਡੀ ਮਿਹਨਤ ਤੁਹਾਡਾ ਸਟਰਗਲ ਕੀ ਆ ਸਾਡੇ ਦਰਸ਼ਕ ਬੜੇ ਮੋਟੀਵੇਟ ਹੋਣਗੇ ਇਸ ਗੱਲਾਂ ਤੇ ਉੱਪਰ ਜੇ ਤਾਂ ਜੀ ਨੂੰ ਪਤਾ ਕਿ ਇੰਟਰ ਜ਼ੋਨ ਫੈਸਟੀਵਲ ਕਿਹੜਾ ਹੁੰਦਾ ਹਾਂਜੀ ਹਾਂਜੀ ਉਹਦੇ 'ਚ ਮੇਰੇ ਸੱਤ ਇੰਟਰ ਜ਼ੋਨ ਪੰਜਾਬੀ ਯੂਨੀਵਰਸਿਟੀ ਦੇ ਫਸਟ ਨੇ 골ਡ ਨੇ ਪੰਜ ਇੰਟਰ ਯੂਨੀਵਰਸਟੀਆਂ ਨੇ ਜੀ ਜਿੱਚ ਪੰਜਾਬ ਸਟੇਟ ਇੰਟਰ ਯੂਨੀਵਰਸਿਟੀ ਆ ਗਈ ਨਾਰਥ ਸਟੇਟ ਇੰਟਰ ਯੂਨੀਵਰਸਿਟੀ ਆ ਗਈ ਤੇ 올 ਇੰਡੀਆ ਇੰਟਰ ਯੂਨੀਵਰਸਿਟੀ ਆ ਗਈ ਜੀ ਇਹ ਪੰਜ ਮੇਰੇ ਕੋਲ ਏ ਨੇ ਮੈਡਲ ਜਿਹੜੇ ਹਨ ਚਾਰ ਜੁਨੀਵਰਸਿਟੀਆਂ ਦਾ ਮੈਂ ਬੈਸਟ ਅਨਸਰ ਆ ਆਫੀਸ਼ੀਅਲੀ ਜਿਹੜਾ ਡਾਇਰੈਕਟੋਰੇਟ ਆਫ ਯੂਥ ਵੈਲਫੇਅਰ ਦੇ ਜਿਹੜੇ ਉਹ ਕਰਵਾਉਂਦੇ ਨੇ ਉਹ ਨਹੀਂ ਕਿ ਆ ਕੋਈ ਵੀ ਸਕੂਲ ਕਾਲਜ ਆਣੇ ਨੋਰਮਲ ਨਾ ਨਾ ਹਾਂਜੀ ਉਹਨਾਂ ਇੱਕ ਆਪਣੀ ਸਾਡੀ ਜਿਹੜੀ ਆਪਣੇ ਯੂਨੀਵਰਸਟੀਆਂ ਦੀ ਜਿਹੜੀ ਮਾਨਤਾ ਪ੍ਰਾਪਤ ਜਿਹੜੀ ਐਸੋਸੀਏਸ਼ਨ ਹੈ ਹਾਂਜੀ ਉਹਦੇ ਵੱਲੋਂ ਮੈਂ ਚਾਰ ਯੂਨੀਵਰਸਿਟੀ ਦਾ ਬੈਸਟ ਅਨਸਰ ਰਿਹਾ ਹਾਂ। ਕੀ ਆ ਬਾਤ ਜੀ ਸਰ ਸੁਰੂ ਤੋਂ ਜਿਹੜੇ ਮਿਹਨਤੀ ਸੀਗੇ ਤੁਸੀਂ? ਹਾਂ ਉਹ ਕੁਦਰਤੀ ਵਾ ਕਿਰਪਾ ਹੀ ਹੁੰਦੀ ਹੈ ਬਾਬਾ ਜੀ ਦੀ। ਮਿਹਨਤ ਤਾਂ ਹਰ ਇੱਕ ਬੰਦਾ ਹੀ ਕਰਦਾ ਹੈ। ਬਿਲਕੁਲ ਸਰ ਬਿਲਕ ਪਰ ਕੀਤੀ ਜਰੂਰ ਮੈਂ ਹਾਂ ਉਹਦੇ ਪਿੱਛੇ ਵੀ ਛੋਟਾ ਜਿਹਾ ਸੀਗਾ ਕਿ ਕਿਸੇ ਦੀ ਮੜੀ ਕਿਸੇ ਨੇ ਕੰਨ ਚ ਫੋਕ ਮਾਰੀ ਸੀਗੀ ਹਾਂਜੀ ਹਾਂਜੀ ਕਿ ਇਹ ਬਾਈ ਥੋੜਾ ਢੱਲਾ ਭੰਗੜੇ ਚ ਬਾਕੀ ਟੀਮ ਬਹੁਤ ਵਧੀਆ ਬਸ ਉਹ ਜਿਹੜੀ ਉਹਨੇ ਬਹੁਤ ਵਧੀਆ ਡੋਜ਼ ਦਾ ਕੰਮ ਕੀਤਾ ਉਹ ਗੱਲ ਹੈ ਸੋ ਉਸ ਤੋਂ ਬਾਅਦ ਇੰਨੀ ਮਿਹਨਤ ਕੀਤੀ ਵੀ ਫਿਰ ਜਿੱਥੋਂ ਉਹ ਜਿਹੜੀ ਸਟੇਜ ਤੇ ਉਤਰਦਾ ਸੀ ਫਿਰ ਬੈਸਟ ਅਨਸਰ ਤੋਂ ਥੱਲੇ ਨਹੀਂ ਉਤਰਿਆ ਗਏ ਮੇਰੇ ਦੋਸਤ મિતਰ ਭਰਾ ਮੇਰੇ ਉਸ ਟਾਈਮ ਦੇ ਸਾਰੇ ਜਾਣਦੇ ਨੇ ਜੇ ਕੋਈ ਉਸ ਦੌਰ ਦਾ ਮਿਲਦਾ ਤਾਂ ਤੁਸੀਂ ਪੁੱਛ ਸਕਦੇ ਆ ਸਰ ਮਿਹਨਤ ਤੁਸੀਂ ਬਚਪਨ ਤੋਂ ਹੀ ਰਹੇ ਹੋ ਜੀ ਤੇ ਸਰ ਨਾਲ ਨਾਲ ਆਪਾਂ ਗੱਲਬਾਤ ਕਰੀਏ ਜਿੰਨੀਆਂ ਤੁਸੀਂ ਹੁਣ ਸਰ ਕਿਹੜਾ ਸੀਨ ਇਹ ਜਾ ਰਿਹਾ ਜਿਹਦੇ ਵਿੱਚ ਤੁਸੀਂ ਬਾਰ ਬਾਰ ਰੀਟੇਕ ਲਈ ਆ ਕੋਈ ਸੀਨ ਐਸਾ ਹੈ ਸਰ ਜਿਹੜਾ ਮਨੋ ਕਾਫੀ ਵਾਰ ਰੀਟੇਕ ਲੈਣੀ ਪੈਗੀ ਹੋਵੇ ਸ਼ੇਰ ਮੈਂ ਸੱਚੇ ਬਾਸ਼ਾ ਦੀ ਉਹਦੀ ਮੈਂ ਤਾਂ ਉਹਦੀ ਹੀ ਕਿਰਪਾ ਮੰਦਾ ਸਾਰਾ ਉਹ ਛੇ ਹਾਂਜੀ ਸਾਨੂੰ ਰੀਟੇਕ ਕੌਣ ਕਰਨ ਦਿੰਦਾ ਯਾਰ ਕੋਈ ਹਾਸਲ ਨਹੀਂ ਕਰਨ ਦਿੰਦਾ ਠੀਕ ਹੈ ਜੀ ਜਿਹੜਾ ਮਨੋ ਆ ਗਿਆ ਬਾਬੇ ਨਾਨਕ ਦੀ ਮੇਰਾ ਪਾਰ ਆ ਜੀ ਉਹ ਵਾਹ ਤੇ ਕੀ ਬਾਤ ਸਰ ਕੀ ਬਾਤ ਹੀ ਤੇ ਸਰ ਮਾਰਕੀਟ ਦੇ ਵਿੱਚ ਜਿਹੜਾ ਵਧੀਆ ਐਕਟਰ ਸੋਰੀ ਐਨਾ ਵਧੀਆ ਐਕਟਰ ਨਹੀਂ ਜਾਂ ਤਾਂ ਹੋ ਸਕਦਾ ਡਾਇਰੈਕਟਰ ਇਹ ਸੋਚਦਾ ਹੋਵੇ ਯਾਰ ਵੇਹਤੋਂ ਵਧੀਆ ਨਹੀਂ ਕਰਨਾ ਨਹੀਂ ਇਹ ਜੋ ਕਰਤਾ ਵਧੀਆ ਹਾਂਜੀ ਹਾਂਜੀ ਇਹ ਵੀ ਹੋ ਸਕਦਾ ਨਹੀਂ ਬਾਕੀ ਸਰ ਤੁਸੀਂ ਮਤਲਬ ਜਦੋਂ ਸਰ ਮੈਂ ਤੁਹਾਡੇ ਕੋਲ ਲਾਗੀ ਖੜਾ ਜੀ ਬਿਲਕੁਲ ਸਰ ਤੁਹਾਡਾ ਐਕਟ ਸੀਗਾ ਬਾਕੀ ਬਾ ਕਮਾਲ ਸੀਗਾ ਇੱਥੇ ਕੋਈ ਦੋ ਰਹਿ ਨਹੀਂ ਇਹ ਨਹੀਂ ਹੈ ਸਰ ਅਸੀਂ ਕੋਲੇ ਬੈਠੇ ਆਂ ਜੇ ਅਸੀਂ ਤੁਹਾਡੇ ਕੋਲ ਕੋਈ ਕੰਮ ਲੈਣਾ ਜਾਂ ਅਸੀਂ ਇੰਟਰਵਿਊ ਕਰਨਾ ਆ ਵੀ ਸ਼ਾਇਦ ਸਰ ਨੂੰ ਸਾਨੂੰ ਦੁਬਾਰੇ ਟਾਈਮ ਨਹੀਂ ਦੇਣਾ ਨਾ ਚਲੋ ਆਪਣਾ ਤਾਂ ਵੈਸੇ ਵੀ ਇੱਕ ਤਰ੍ਹਾਂ ਦਾ ਪਿਆਰ ਮੁਹੱਬਤ ਵਧੀਆ ਤੁਸੀਂ ਇੰਨਾ ਸਤਿਕਾਰ ਦਿੰਨੇ ਹੋ ਨਾ ਜੀ ਤੇ ਸਰ ਮੈਨੂੰ ਬੜਿਆ ਘੈਂਟ ਲੱਗਾ ਜੀ ਤੇ ਸਰ ਅੱ비 ਬਹੁਤ ਘੱਟ ਲੋਕਾਂ ਨੂੰ ਪਤਾ ਇਹ ਗੱਲ ਦਾ ਬੜੇ ਘੱਟ ਦਰਸ਼ਕਾਂ ਨੂੰ ਸਾਡੇ ਨੂੰ ਪਤਾ ਨੇ ਪਿਆਰ ਕਰਨ ਵਾਲੇ ਸਾਨੂੰ ਚਾਹਣ ਵਾਲੇ ਨੇ ਜੀ ਵੀ ਮਾਰਕੀਟ ਵਿੱਚੋਂ ਜਿਹੜੇ ਗਾਣੇ ਥੋੜੇ ਕੀਤੇ ਹੋਏ ਕਿੰਨੇ ਕਾਇ ਨੇ ਹੀ ਹਲਕਾ ਟੋਟਲ ਜੀ ਦੇਖੇ ਜਾਵਾਂ ਫੁੱਲ ਐਲਬਮਸ ਤੇ ਮੇਰੇ ਖਿਆਲ ਨਾਲ 30 ਤੋ 600 ਦੇ ਵਿੱਚ ਵਿੱਚ ਹੋਊਗਾ ਜੇ ਆਪਾਂ ਹੋ ਸਕਦਾ ਜ਼ਿਆਦਾ ਵੀ ਹੋ ਪਰ ਮੈਨੂੰ ਲੱਗਦਾ ਹੈ ਵੀ ਇਹਦੇ ਵਿੱਚ ਵਿੱਚ ਹੀ ਹੋਊਗਾ ਜੀ ਤੇ ਜਿਹਦੇ ਚੋਂ ਤੈਨ ਚੰਨ ਕਹਾਂ ਅੜੀਏ ਜਾਂ ਆਫਤਾਬ ਕੋਈ ਜ਼िद ਕਰੀ ਜਾਣ ਅੱਖੀਆਂ ਤੈਨੂੰ ਦੇਖੀ ਜਾਵਣ ਦੀ ਸ਼ੈਲੀ ਗੱਲ ਦਾ ਸੀ ਇਹ ਗਾਣਾ ਵਧੀਆ ਸੀਗਾ ਤੇਰੀ 베ਰੀ ਮੇਰੀ ਤੇਰੀ ਗੱਲਾਂ ਆਪਣੇ ਲੋਕੀ ਫਿਰਦੇ ਨੇ ਜੋੜੀਆਂ ਬਣਾ ਕੇ ਕਿਆ ਬਾਤ ਜੀ ਰਾਵੀ ਬਲ ਬੰਟੀ ਬੈਂਸ ਤੇ ਭਾਬੀ ਦੀ ਵਜਗਾ ਹਾਈ ਜੰਗ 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 ਉਹ ਤਾਂ ਲਿਖਿਆ ਮੇਰਾ ਹੈ ਨਾ ਅੱਛਾ ਜੀ ਕੀ ਬਾਤ ਫਰਮੈ ਨਾ ਨਿਕਲ ਜਾਂਦਾ ਸੀ ਸਰ ਜਦੋਂ ਡੀਡੀ ਬੰਦੇ ਗਾਣਾ ਚੱਲਦਾ ਸੀਗਾ ਜੀ ਉਹ ਤੇ ਮੇਰੇ ਦਿਲ ਦੀ ਗੱਲ ਖੋਲੀ ਸਰ ਅਸੀਂ ਨਾ ਮੰਨ ਲਓ ਜਦੋਂ ਰੋਟੀ ਪਾਣੀ ਛੱਡ ਕੇ ਅਸੀਂ ਬਚਾਲੇ ਅਸੀਂ ਉਧਰ ਨੂੰ ਹੋ ਜਾਂਦੇ ਫਿਰ ਜਦੋਂ ਸਾਬ ਨੂੰ 7:30 ਵਜੇ ਪ੍ਰੋਗਰਾਮ ਚੱਲਦਾ ਡੀਡੀ ਬੰਦੇ ਉੱਪਰ ਜੀ ਇੱਕ ਸਰ ਥੋੜਾ ਗਾਣਾ ਹੋਰ ਆਇਆ ਸੀਗਾ ਜੀ ਗੁਰੂ ਰੰਦਾਵਾ ਦੀ ਆਵਾਜ਼ ਦੇ ਵਿੱਚ ਜੀ ਬਲੈਕ ਹਾਂ ਬਲੈਕ ਉਹ ਬੰਟੀ ਮੈਂ ਸੁਣਨ ਦਾ ਸੀ ਹਾਂਜੀ ਹਾਂਜੀ ਸੋ ਉਹਨਾਂ ਦੀ ਸੀ ਸਰ ਇਹ ਕਨਸੈਪਸ਼ਨ ਨੇ ਉਹਨਾਂ ਦਾ ਸੀਗਾ ਸੋ ਉਹਨਾਂ ਨੂੰ ਬਦੌਦਤਾਂ ਨੂੰ ਮਿਲਿਆ ਸੀਗਾ ਤਾਂ ਬਹੁਤ ਵੱਡੇ ਆਰਟਿਸਟ ਹੈ ਉਹ ਸਰ ਪਹਿਲਾਂ ਭੰਗੜੇ ਵੱਲ ਨੂੰ ਜੀ ਫਿਰ ਮਿਊਜ਼ਿਕ ਡਾਇਰੈਕਟਰ ਨੂੰ ਜੀ ਫਿਰ ਐਕਟਿੰਗ ਨੂੰ ਜੀ ਇਹ ਰਾਹ ਕਿਵੇਂ ਇਹ ਦੇ ਮਤਲਬ ਸਮਝ ਨਹੀਂ ਆਈ ਜੀ ਰੇਂਜ ਕਿੱਧਰ ਨੂੰ ਗਈ ਜੀ ਇਹ ਇਹ ਮੈਨੂੰ ਵੀ ਨਹੀਂ ਪਤਾ ਹੈਗਾ ਅੱਛਾ ਇਹ ਬਾਬੇ ਨਾਨਕ ਲਈ ਦੇਣਾ ਸਾਰੀ ਬਸ ਆਪਣੇ ਵੱਲੋਂ ਘਰੋਂ ਤੁਰ ਪਿਆ ਉਹ ਜਿੱਧਰ ਨੂੰ ਮੋੜ ਦਿੰਦਾ ਹਾਂਜੀ ਤਾਂ ਉਧਰ ਨੂੰ ਮੁੜ ਜਾਈਦਾ ਕੀ ਬਾਤ ਹੈ ਤਾਂ ਉਹਨੇ ਹੀ ਸੋਚਿਆ ਹੋਣਾ ਕੋਈ ਵਧੀਆ ਸੋਚਿਆ ਹੋਣਾ ਸੋ ਪਲਾਨਡ ਨਹੀਂ ਹੈ ਕੁਝ ਵੀ ਸਰ ਕੋਈ ਮਨ ਦੇ ਵਿੱਚ ਐਸਾ ਕੋਈ ਸੀਨ ਜਿਹੜਾ ਜਦੋਂ ਤੁਸੀਂ ਇਕੱਲੇ ਬੈਠੇ ਹੋਣੇ ਅਕਸਰ ਜ਼ਿਆਦਾਤਰ ਜਦੋਂ ਜਿਆਦਾ ਹੁੰਦਾ ਫਿਰ ਤੁਸੀਂ ਹੱਸਦੇ ਹੋ ਕੋਈ ਹੈਜਾ ਸੀਨ ਕੋਈ ਜੇ ਤੁਸੀਂ ਇਕੱਲੇ ਬੈਠੇ ਹੋ ਨਾ ਇਕੱਲੇ ਪਾਣ ਦੇ ਵਿੱਚ ਬਈ ਕੁਝ ਫਿਲਮ ਦੇ ਸ਼ੂਟ ਹੋਇਆ ਹੈ ਚਾਹੇ ਕੋਈ ਸਰ ਕਿਸੇ ਵੀ ਚੀਜ਼ ਤਰ੍ਹਾਂ ਦੀ ਹੋਵੇ ਚਾਹੇ ਤੁਹਾਡੀ ਲਾਈਫ ਨਾਲ ਰਿਲੇਟਡ ਹੋਵੇ ਚਾਹੇ ਤੁਹਾਡੀ ਫਿਲਮ ਦੇ ਨਾਲ ਕੋਈ ਰਿਲੇਟਡ ਹੋਵੇ ਜੇ ਤੁਸੀਂ ਇਕੱਲੇ ਬੈਠੇ ਹੋ ਨਾ ਤੁਹਾਡੇ ਕੋਈ ਗੱਲ ਯਾਦ ਆਉਂਦੀ ਫਿਰ ਤੁਸੀਂ ਹੱਸਦੇ ਹੋ ਇਹ ਤੇ ਅਹੀ ਗੱਲਾਂ ਬਹੁਤ ਨੇ ਵੀਰੇ ਹੁਣ ਆਪਾਂ ਸਾਜਣ ਸਾਹਿਬ ਨੂੰ ਮੈਨੂੰ ਹੁਣ ਉਹੀ ਜ਼ਿਆਦਾ ਯਾਦ ਆਈਆਂ ਨੇ ਕੋਈ ਇੱਕ ਗੱਲ ਹੋ ਜਾਏ ਜੀ ਨਹੀਂ ਇਸ ਤਰ੍ਹਾਂ ਹੋਵੇ ਇਸ ਤਰ੍ਹਾਂ ਦੀ ਕੋਈ ਨਹੀਂ ਇਸ ਤਰ੍ਹਾਂ ਜ਼ਿਆਦਾ ਆਣੀ ਹੈਗੀ ਜਦ ਕੱਲੇ ਬੈਠੇ ਨੇ ਫਿਰ ਤੁਸੀਂ ਹੱਸਦੇ ਆ ਜੀ ਐ ਥੋੜੀ ਵੀ ਹੁਣ ਇੱਕੋ ਗੱਲ ਜ਼ਿਆਦਾ ਯਾਦ ਆਏਗੀ ਕਿੰਨੀ ਗੋੜ ਬੰਦਾ ਹੱਸ ਲੂਗਾ ਬਿਲਕੁਲ ਬਿਲਕੁਲ ਸਾਰੀ ਤੁਹਾਡੀ ਗੱਲ ਯਾਦ ਆਈ ਅੱਜ ਤਾਂ ਮੈਨੂੰ ਸਿਰਫ ਉਹ ਦੋ ਬੰਦਿਆਂ ਦੀ ਗੱਲਾਂ ਯਾਦ ਆਈਆਂ ਨੇ ਸੰਜੂ ਸਰੌਂਕੀ ਦੀ ਹਜੇ ਮੈਂ ਹਸਣਾ ਉਹਨਾਂ ਦੇ ਕਾਫੀ ਸਾਰਾ ਹਾਂਜੀ ਹਾਂਜੀ ਸ਼ੇਅਰ ਵੀ ਕਰੂੰ ਕਿਸੇ ਨਾਲ ਕਿਸੇ ਨਾਲ ਜਿੰਨਾ ਟਾਈਮ ਬੈਠੇ ਨੇ ਦਿਲ ਲਾਈ ਰੱਖ ਬਾਕੀ ਹੋ ਗਿਆ ਬਾਤ ਨਾ ਯਾਰ ਦੋਨੇ ਬੰਦੇ ਕੀ ਐਨਰਜੀ ਆ ਉਹਨਾਂ ਚ ਕੀ ਬਾਤ ਜੀ ਸਰ ਇੱਕ ਗੱਲ ਤੇ ਪੰਚ ਹਾਂਜੀ ਔਰ ਭਰਾ ਨੈਚੁਰਲ ਜਾਂ ਪੰਚ ਹੈ ਉਹ ਬਿਲਕੁਲ ਜੀ ਬਿਲਕੁਲ ਹੈਨਾ ਫਿਰ ਜਦੋਂ ਵੀ ਸਰ ਤੁਸੀਂ ਸੂਟ ਦਿੰਨੇ ਫਿਰ ਤੁਹਾਡਾ ਦਿਲ ਵਾਈ ਰੱਖਦੇ ਏਦਾਂ ਹੀ ਕਰੈਕਟਰ ਹੈਨਾ ਬੜੀ ਸਰ ਤੁਹਾਡੀ ਘੈਂਟ ਜੀ ਲਾਈਫ ਆ ਜੀ ਤੇ ਸਰ ਕਹਿੰਦੇ ਵਕਤ ਬੜਾ ਕੀਮਤੀ ਹੈ ਜੀ ਹੈਨਾ ਜੀ ਤੇ ਵਕਤ ਤੋਂ ਇਜਾਜ਼ਤ ਲੈਣੀ ਬਣਦੀ ਹੈ ਜੀ ਤੇ ਜਾਂਦੇ ਜਾਂਦੇ ਸਾਡੇ ਸੱਜਣਾਂ ਲਈ ਸਾਡੇ ਦਰਸ਼ਕਾਂ ਲਈ ਕੋਈ ਨਿੱਗਾ ਜਿਹਾ ਸੁਨੇਹਾ ਸਰ ਇੱਕੋ ਬਸ ਬੇਨਤੀ ਹੈ ਬਸ ਮੈਂ ਹੀ ਕਹੂੰਗਾ ਕਿ ਆਲਵੇਜ਼ ਬੀ ਪੋਜ਼ਿਟਿਵ ਹਮੇਸ਼ਾ ਪੋਜ਼ਿਟਿਵ ਰਹੋ ਨੈਗੇਟਿਵਿਟੀ ਤੋਂ ਆਪ ਵੀ 네ਗੇਟਿਵ ਨਾ ਹੋਵੇ ਤੇ ਦੂਜਿਆਂ ਨੂੰ ਵੀ ਕਿਸੇ ਨੂੰ 네ਗੇਟਿਵ ਨਾ ਕਰੋ ਜੇ ਹੋ ਸਕਦਾ ਤਾਂ ਕਿਸੇ ਨੂੰ ਐਪਰੀਸ਼ੀਏਟ ਕਰ ਦੋ ਬਟ ਕਿਸੇ ਨੂੰ ਕਿਸੇ ਦਾ ਆਪਾਂ ਮਾੜਾ ਨਾ ਸੋਚੀਏ ਮਾੜਾ ਕਮੈਂਟ ਨਾ ਕਰੀਏ ਉਸ ਤੋਂ ਬਚਣਾ ਚਾਹੀਦਾ ਕਿਉਂਕਿ ਅੱਜ ਆਪਾਂ ਕਿਸੇ ਬਾਰੇ ਮਾੜਾ ਕਮੈਂਟ ਲਿਖ ਰਹੇ ਹਾਂ ਕੱਲ ਨੂੰ ਕੋਈ ਸਾਡੇ ਬਾਰੇ ਲਿਖੂਗਾ ਇਹ ਨਾ ਸੋਚੋ ਵੀ ਇਹੀ ਆਰਟਿਸਟ ਹੈ ਨਹੀਂ ਨਹੀਂ ਜਾਂ ਆਰਟਿਸਟ ਜਾਂ ਸਪੋਰਟਸਮੈਨ ਜਾਂ ਕੋਈ ਵੀ ਕਿਸੇ ਫੀਲਡ ਦਾ ਹੁਣ ਤਾਂ YouTube ਤੇ ਬਹੁਤ ਸਾਰੇ ਅਲੱਗ-ਅਲੱਗ ਖੇਤਿਆਂ ਦੇ ਲੋਕ ਨੇ ਜਿਹੜੇ ਚੈਨਲ ਤੇ ਆਉਂਦੇ ਨੇ ਤੇ ਅਸੀਂ ਆਰਾਮਨਾਥ ਥੱਲੇ ਉਹਨਾਂ ਨੂੰ ਅਲੋਚਨਾ ਕਰੀ ਜਾਂਦੇ ਆ ਕੱਲ ਨੂੰ ਤੁਹਾਡੇ ਭੈਣ ਭਰਾਵਾਂ ਨੇ ਵੀ ਉਸ ਫੀਲਡ 'ਚ ਕਿਤੇ ਆਉਣਾ ਹੋਊਗਾ ਤੁਹਾਡੇ ਬੱਚਿਆਂ ਨੇ ਵੀ ਆਉਣਾ ਹੋਊਗਾ ਤਦ ਕੀ ਤੁਹਾਨੂੰ ਵਧੀਆ ਲੱਗੂਗਾ ਕਿ ਤੁਹਾਡੇ ਬੱਚਿਆਂ ਬਾਰੇ ਕੋਈ ਗਲਤ ਕਮੈਂਟ ਕਰੇ ਜਾਂ ਉਹਨੂੰ ਡੀਮੋਟੀਵੇਟ ਕਰੇ ਨਹੀਂ ਚੰਗਾ ਨਹੀਂ ਲੱਗਣਾ ਹੈਗਾ ਸੋ ਆਪਾਂ ਮੌਹਿਦਾਨਾ ਨੂੰ ਜੇ ਕਰਨੀਆਂ ਤਾਂ ਵਾਹ ਕਰ ਦਿਓ ਜੇ ਮਾੜਾ ਕਹਿਣਾ ਉਹਦੇ ਨਾਲ ਚੁੱਪੇ ਭਲੀਏ ਠੀਕ ਹੈ ਜਾਂ ਅਰੋਚਨਾ ਕਰਨੀ ਤਾਂ ਉਹ 'ਚ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸ ਸਕਦੇ ਹੋ ਕਿ ਭਾਈ ਜਾਂ ਕੋਈ ਵੀ ਕਿਸੇ ਕੰਮ ਕਰਨ ਵਾਲੇ ਨੂੰ ਕਿ ਵੀਰੇ ਆ ਤੁਸੀਂ ਜੇ ਕਿ ਐਂ ਕਰ ਲਓ ਤਾਂ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਅਗਲੇ ਸੁਣਨ ਦੇ ਦੋ ਨੂੰ ਵਧੀਆ ਲੱਗਦਾ ਤੇ ਮੈਂ ਤਾਂ ਐਪਰੀਸ਼ੀਏਟ ਕਰਦਾ ਹਾਂ ਜੇ ਕੋਈ ਮੈਨੂੰ ਕੋਈ ਵੀ ਸੁਝਾਅ ਦਿੰਦਾ ਆ ਕੇ ਤੇ ਮੈਂ ਕਹਿੰਦਾ ਹਾਂ ਯਾਰ ਵੀ ਇਸ ਤਰ੍ਹਾਂ ਹੋ ਸਕਦਾ ਜੇ ਵਧੀਆ ਲੱਗਦਾ ਹੋਊਗਾ ਤਾਂ ਮੈਂ ਕਹਿੰਦਾ ਵੀ ਹੋ ਸਕਦਾ ਠੀਕ ਹੈ ਸੋ ਆਹੀ ਮੇਰੀ ਬੇਨਤੀ ਹੈ ਹੋਰ ਕੁਝ ਨਹੀਂ ਹੋਰ ਸਾਰੇ ਸਿਆਣੇ ਨੇ ਤੇ ਬੜੀਆਂ ਘੈਂਟ ਜਿਹੀਆਂ ਗੱਲਾਂ ਹੁੰਦੀਆਂ ਭਾਜੀ ਦੀਆਂ ਮੋਟੀਵੇਟ ਕਰਦੀਆਂ ਨੇ એનર્ਜੀ ਇੰਨੀ ਕਿ ਦੰਦੀਆਂ ਦੇ ਲੋਕ ਅੰਡੇ ਖੜੇ ਹੋ ਜਾਂਦੇ ਆ ਨਾ ਤੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ ਕਮੈਂਟ ਕਰਿਓ ਸ਼ੇਅਰ ਕਰਿਓ ਹੋ ਸਕੇ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਰਹੋ